ਦਸਤਾਰ ਦਾ ਇੱਕ ਅਲੱਗ ਹੀ ਸਤਿਕਾਰ ਹੈ, ਜਦ ਇੱਕ ਵੱਡਾ ਦਾੜੇ ਵਾਲੇ ਗੈਟਅਪ 'ਚ ਔਰ ਉੱਤੇ ਦਸਤਾਰ ਸਜਾ ਕੇ, ਤਾਂ ਅੱਧਾ ਕੰਮ ਤਾਂ ਉਹਦੇ ਨਾਲ ਹੀ ਹੋ ਜਾਂਦਾ ਸੀ।
ਰੁਤਬਾ। ਚਾਹ ਦੇ ਕਿੰਨੇ ਕੁ ਸ਼ੌਕੀਨ ਹੋ?
ਚਾਹ ਦਾ ਮੈਂ ਬਹੁਤ ਸ਼ੌਕੀਨ ਹਾਂ ਜੀ।
ਕਿੰਨੇ ਕੱਪ ਹੋ ਜਾਂਦੇ ਦਿਨ ਦੇ?
7-8 ਤਾਂ ਜ਼ਰੂਰ ਹੋ ਜਾਂਦਾ।
ਸਾਨੂੰ ਹੁੰਦਾ ਹੈ ਕਿ ਆਮ ਲੋਕਾਂ ਨੂੰ ਕਿ ਯਾਰ ਇਹ ਆਰਟਿਸਟ ਲਾਈਫ ਕਿੱਦਾਂ ਦੀ ਹੋਏਗੀ, ਕੀ ਖਾਂਦੇ ਹੋਣਗੇ, ਕੀ ਪੀਂਦੇ ਹੋਣਗੇ। ਜਦੋਂ ਅਸੀਂ ਸੁਣਦੇ ਨਾ ਚਾਹ ਵੀ ਬੜੇ ਸ਼ੌਕੀਨ ਨਾਲ ਤੁਸੀਂ ਪੀਂਦੇ, ਸਾਨੂੰ ਲੱਗਦਾ ਹਾਏ ਨਹੀਂ, ਇਹ ਨਹੀਂ ਹੋ ਸਕਦਾ।
ਜੀ ਜੀ। ਦੇਸੀ ਹੈ ਖੁਰਾਕਾਂ ਸਾਰੀਆਂ ਹੀ।
ਜੀ
ਜਿਹਨੂੰ ਅੱਧ ਰਿੜਕਿਆ ਕਹਿੰਦੇ, ਮੈਂ ਹਮੇਸ਼ਾ ਦੱਸਦਾ ਰਹਿੰਦਾ ਵੀ ਮੈਨੂੰ ਉਹਦਾ ਬੜਾ ਸ਼ੌਕ ਸੀ, ਅੱਧ ਰਿੜਕਿਆ ਜਿਹਨੂੰ ਕਹਿੰਦੇ ਨਾ, ਅੱਧਾ ਰਿੜਕਿਆ ਦੁੱਧ, ਤਾਂ ਚਾਟੀ ਚੋਂ ਮਤਲਬ ਜ਼ਿਆਦਾ ਸ਼ੌਕ ਨਾਲ ਖਾਂਦਾ ਪੀਂਦਾ।
ਜੀ ਜੀ ਜੀ।
ਜੀ ਜੀ।
ਤੁਹਾਡੀਆਂ ਕਿਹੜੀਆਂ ਟੀਚਿੰਗਸ ਨੇ ਜੋ ਲਾਈਫ ਦੀਆਂ ਨੇ, ਤੁਹਾਡੇ ਪੇਰੈਂਟਸ ਦੀਆਂ, ਤੁਸੀਂ ਕਹੋ ਕਿ ਇਹ ਗੱਲ ਮੈਨੂੰ ਮੇਰੀ ਮਾਂ ਨੇ ਸਿਖਾਈ ਸੀ ਤੇ ਇਹ ਮੇਰੇ ਬਾਪ ਦੀ ਹੈ?
ਮੇਰੇ 'ਚ ਕੁਝ ਚੰਗਾ ਦਿਸਦਾ ਹੋਣਾ ਤੁਹਾਨੂੰ, ਉਹ ਸਭ ਮੇਰੇ ਮਾਂ-ਬਾਪ ਦੀ ਦੇਣ ਹੈ। ਤੇ ਜਿਹੜੀ ਧਾਰਮਿਕ ਸਾਈਡ ਉਹ ਮੇਰੀ ਮਾਂ ਵੱਲੋਂ ਹੈ। ਬਾਪੂ ਜੀ ਸਾਡੇ ਬਹੁਤ ਕਹਿੰਦੇ ਹੁੰਦੇ ਕਿ ਬੰਦੇ ਦੀ ਗੱਲਬਾਤ 'ਚ ਸੱਚਾਈ ਹੋਣੀ ਚਾਹੀਦੀ ਹੈ, ਤੁਹਾਡੀ ਗੁਫ਼ਤਗੂ 'ਚ ਰਵਾਨਗੀ ਹੋਣੀ ਚਾਹੀਦੀ ਹੈ, ਤੁਹਾਡੀ ਚਾਲ ਬਰਕਤ ਵਾਲੀ ਹੋਣੀ ਚਾਹੀਦੀ ਹੈ।
ਤੁਹਾਡੇ ਘਰ ਦਾ ਕੀ ਮਾਹੌਲ ਹੈ? ਤੁਸੀਂ ਮੈਮ ਦੇ ਨਾਲ ਜਾਂ ਬੇਟਾ, ਭਾਬੀ ਜੀ, ਸਾਰੇ ਆਪਸ ਕੀ ਉਹ ਇਹ ਪੈਟਰਨ ਜਜ਼ਬਾਤਾਂ ਵਾਲਾ ਕੰਟੀਨਿਊ?
ਸਾਡੇ ਪੁਰਾਣਾ ਸਿਸਟਮ ਜ਼ਿਆਦਾ ਚੱਲਦਾ। ਸਾਡੇ ਵੱਡਿਆਂ ਵੇਲੇ ਜੋ ਚੱਲਦਾ ਆ ਰਿਹਾ ਸੀ ਵੀ ਘਰ ਦੇ ਵੱਡੇ ਨੇ ਜੋ ਕਹਿਤਾ ਉਹੀ ਫਾਈਨਲ ਹੈ।
ਜੀ
ਲੇਡੀਜ਼ ਨੇ ਘਰੋਂ ਬਾਹਰ ਨਹੀਂ ਜਾਣਾ, ਕੋਈ ਰਿਸ਼ਤੇਦਾਰ ਆਉਂਦਾ ਉਹ ਨਹੀਂ ਜਾਣਾ, ਜਾਂ ਮਤਲਬ ਇਹ ਨਹੀਂ ਵੀ ਕੋਈ ਵੀ ਆ ਕੇ ਜਿੱਥੇ ਲੇਡੀਜ਼ ਬੈਠੀਆਂ ਉੱਥੇ ਜਾ ਕੇ ਬਹਿ ਸਕਦਾ, ਉਹ ਨਹੀਂ। ਸਾਡੇ ਵੱਡੇ ਆਖਦੇ ਹੁੰਦੇ ਸੀ, ਸਾਡੇ ਦਾਦੀ ਜੀ ਵੇਲੇ ਤੋਂ ਸੁਣਦੇ ਸੀ, ਫਿਰ ਸਾਡੀ ਮਾਂ ਦੀ ਹਦਾਇਤ ਵੀ ਇਹੋ ਸੀ ਵੀ ਜੋ ਘਰ ਹੈਗਾ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ।
ਜੀ। ਤੁਸੀਂ ਜਿਸ ਕਨਸੈਪਟ ਤੇ ਫਿਲਮ ਬਣਾਈ ਹੈ, ਬਹੁਤ ਬਹੁਤ ਜ਼ਰੂਰੀ ਹੈ ਇਸ ਇੱਦਾਂ ਦੇ ਮੁੱਦਿਆਂ ਤੇ ਗੱਲ ਕਰਨਾ, ਕਿਉਂਕਿ ਸਾਡੇ ਕਿਸਾਨ ਭਾਈ ਉਸ ਸੰਘਰਸ਼ ਨੂੰ, ਉਸ ਸੰਤਾਪ ਨੂੰ ਹੰਢਾ ਰਹੇ ਨੇ।
ਜੀ ਜੀ। ਜੀ ਜੀ। ਕਿਸੇ ਦਾ ਬੁਰਾ ਕਦੇ ਵੀ ਨਹੀਂ ਜ਼ਿਮੀਂਦਾਰ ਲੋਕ ਸੋਚਦੇ, ਉਹ ਸਿਰਫ ਆਪਣੇ ਹੱਕਾਂ ਵਾਸਤੇ ਲੜਾਈ ਲੜਨਾ ਚਾਹੁੰਦੇ ਆ।
ਸੋ ਇਸ ਫਿਲਮ ਦੇ ਵਿੱਚ ਤੁਸੀਂ ਪੂਨਮ ਢਿੱਲੋਂ ਮੈਮ ਦੇ ਆਪੋਜ਼ਿਟ ਹੋ, ਹੈ ਨਾ?
ਹਾਂਜੀ ਹਾਂਜੀ।
ਜਦੋਂ ਮੁੜ ਤੋਂ ਸ਼ੁਰੂਆਤ ਹੋਈ ਹੈ, ਬਹੁਤ ਕੰਮ ਉਹਨਾਂ ਨੇ ਵੀ ਇੱਥੇ ਕੀਤਾ, ਇਕੱਠਿਆਂ ਵੀ ਕੀਤਾ।
ਬਹੁਤ ਕੀਤਾ, ਹਾਂਜੀ ਹਾਂ। ਪੂਨਮ ਜੀ ਨਾਲ ਮੈਂ ਪਹਿਲੀ ਦਫਾ ਇਸ ਫਿਲਮ 'ਚ ਕੰਮ ਕੀਤਾ ਹੈ। ਉਹਨਾਂ ਦੀਆਂ ਫਿਲਮਾਂ ਬੜੀਆਂ ਵੇਖੀਆਂ, ਕਿਉਂਕਿ ਬਾਲੀਵੁੱਡ 'ਚ ਤਾਂ ਬਹੁਤ ਕਰਦੇ ਰਹੇ ਆ ਕੰਮ ਆਪਣੇ ਨਾਲ, ਇੱਧਰ ਪੰਜਾਬੀ ਫਿਲਮਾਂ 'ਚ ਮੇਰੇ ਖਿਆਲ 'ਚ ਘੱਟ ਕੀਤਾ ਹੈ ਔਰ ਬਹੁਤ ਅੱਛਾ ਕੰਮ ਕੀਤਾ ਜੇ ਸਾਡੇ ਨਾਲ ਜਦ ਵੀ ਉਹਨਾਂ ਨੇ ਕੀਤਾ।
ਜੀ।
ਮੈਂ ਕੱਲ੍ਹ ਟ੍ਰੇਲਰ ਵੇਖ ਰਿਹਾ ਸੀ ਤਾਂ ਮੈਨੂੰ ਆਪ ਦਾ ਆਪਣੀ ਪਹਿਚਾਣ ਆ ਰਿਹਾ ਸੀ ਵੀ ਅੱਛਾ ਮੈਂ ਹੀ ਹਾਂ।
ਐਕਸ਼ਨ ਕਰਕੇ ਅੱਜ ਵੀ ਓਨਾ ਹੀ ਸਵਾਦ ਆਉਂਦਾ।
ਬਿਲਕੁਲ ਆਉਂਦਾ ਜੀ।
ਫਿਰ ਅਸੀਂ ਦੇਖਿਆ ਵੀ ਇੱਕ ਸ਼ਾਟ ਦੇ ਵਿੱਚ ਤੁਸੀਂ ਡਾਂਗਾ ਵਰਾ ਰਹੇ ਹੋ, ਉਹੀ ਕੁੜਤਾ।
ਜੀ ਜੀ। ਪ੍ਰੀਵੀਅਸ ਵਾਲਾ ਬੰਦਾ ਹੀ ਜਦੋਂ ਸੇਮ ਹੈ ਤਾਂ ਉਹ ਹੁਣ ਉਹ ਕੋਈ ਫਰਕ ਹੀ ਹੈ ਨਹੀਂ।
ਜੀ,
ਹੁਣ ਸਾਨੂੰ ਪਸੰਦ ਹੀ ਉਹ ਕਰੈਕਟਰ ਆਉਂਦੇ ਆ ਜ਼ਿਆਦਾ।
ਰਾਈਟ। ਖੇਤਾਂ ਨਾਲ ਕਿੰਨੀ ਕੁ ਮੁਹੱਬਤ ਰੱਖਦੇ ਹੋ?
ਖੇਤਾਂ ਨੂੰ ਵੇਖ ਕੇ ਤਾਂ ਵੈਸੇ ਹੀ ਜਿਵੇਂ ਆਦੇ ਜੱਟ ਹੈ ਨਾ, ਉਹ ਨਸ਼ੇ 'ਚ ਆ ਜਾਂਦਾ, ਉਹ ਗੱਲ ਹੈ।
ਜੀ। ਪੁੱਤ ਜੱਟਾਂ ਦੇ ਗਾਣਾ ਮੈਨੂੰ ਹਜੇ ਵੀ ਯਾਦ ਹੈ। ਦੇਖਾਂਗੇ ਦੁਬਾਰਾ ਤੁਹਾਨੂੰ ਉੱਦਾਂ ਹੀ ਭੰਗੜਾ ਪਾਉਂਦੇ, ਰੌਣਕ ਲਾਉਂਦੇ।
ਜੇ ਕਦੇ ਜ਼ਰੂਰਤ ਪਈ ਤਾਂ ਕਿਉਂ ਨਹੀਂ ਜੀ।
ਤੇ ਬੜਾ ਰੌਲਾ ਪੈਂਦਾ ਵੀ ਸਿੱਧੂ ਦੇ ਘਰ ਦੇ ਬਾਹਰ ਬੜਾ ਇਕੱਠ ਰਹਿੰਦਾ, ਉਹਨੂੰ ਪਿਆਰ ਕਰਨ ਵਾਲੇ ਹਜੇ ਵੀ ਆਉਂਦੇ ਆ, ਹੁਣ ਛੋਟੇ ਨੂੰ ਮਿਲਣ ਆਉਂਦੇ ਆ।
ਹਾਂਜੀ ਹਾਂਜੀ। ਜੀ ਜੀ ਜੀ।
ਮੈਂ ਕਿਹਾ ਤੁਸੀਂ ਉਹਨਾਂ ਦੇ ਘਰ ਜਾ ਕੇ ਵੇਖੋ, ਉੱਥੇ ਵੀ ਇਦਾਂ ਹੀ ਭੀੜ ਰਹਿੰਦੀ ਹੈ। ਫਿਰ ਮੈਂ ਪਿੰਡ ਦੇ ਇੱਕ ਦੋ ਜਣਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਭਾਜੀ ਦਾ ਬਰਥਡੇ ਦਾ ਰੀਜ਼ਨ ਨਹੀਂ ਹੈ, ਇਹ ਇਦਾਂ ਹੀ ਰਹਿੰਦੀ ਹੈ।
ਹਾਂਜੀ। ਜੀ ਜੀ ਜੀ। ਐਂ ਜੀ ਜੀ, ਐਂ ਹੈ ਜੀ।
ਸਤਿ ਸ਼੍ਰੀ ਅਕਾਲ ਹੈ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੇ ਮੈਨੂੰ ਹਮੇਸ਼ਾ ਹੀ ਅੱਛਾ ਲੱਗਦਾ ਹੈ ਜਦੋਂ ਅਸੀਂ ਕਿਸੇ ਇਹੋ ਜਿਹੇ ਇਨਸਾਨ ਨੂੰ ਮਿਲਦੇ ਹਾਂ, ਰੂਬਰੂ ਹੁੰਦੇ ਹਾਂ, ਜਿਨ੍ਹਾਂ ਨੇ ਆਲਵੇਜ਼ ਸਾਨੂੰ ਕੁਝ ਨਾ ਕੁਝ ਦੇਣਾ ਹੁੰਦਾ, ਚਾਹੇ ਸਿੱਖਿਆ ਕਹਿ ਲਓ ਜਾਂ ਫਿਰ ਹਾਸੇ ਕਹਿ ਲਓ ਜਾਂ ਜਜ਼ਬਾਤ ਕਹਿ ਲਓ। ਜੀ ਬਿਲਕੁਲ, ਲਿਵਿੰਗ ਲੈਜੈਂਡ, ਸਾਡੇ ਪੰਜਾਬੀ ਸਿਨੇਮਾ ਦੀ ਸ਼ਾਨ ਸਾਡੇ ਨਾਲ ਨੇ। ਬਹੁਤ ਪਿਆਰ ਕਰਦੇ ਹਾਂ, ਬਹੁਤ ਇੱਜ਼ਤ ਦੇ ਨਾਲ ਸਵਾਗਤ ਕਰਦੇ ਹਾਂ guggu gill ਭਾਜੀ ਦਾ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਬਹੁਤ ਬਹੁਤ ਸ਼ੁਕਰੀਆ, thank you. ਹਾਂਜੀ, ਫਸਟ ਕਲਾਸ, ਵਧੀਆ।
ਤੁਹਾਡਾ ਇਹ ਲਿਬਾਸ ਮੈਨੂੰ ਬਹੁਤ ਸੋਹਣਾ ਲੱਗਦਾ ਹੈ, ਦੇਸੀ ਦੇ ਨਾਲ ਇਹ ਜਿਹੜਾ ਉੱਤੇ ਵੈਸਟਰਨ ਜੈਕਟ ਵਾਲਾ, ਇਹ ਮੈਨੂੰ ਬਹੁਤ ਸੋਹਣਾ ਲੱਗਦਾ ਹੈ।
ਬਹੁਤ ਬਹੁਤ ਸ਼ੁਕਰੀਆ। ਇਹ ਮੈਨੂੰ ਹਮੇਸ਼ਾ ਪੁੱਛਦੇ ਰਹਿੰਦੇ ਆ, ਮੈਨੂੰ ਤਾਂ ਐਂ ਲੱਗਦਾ ਵੀ ਆਪਣੀ ਡਰੈਸ ਦੀ ਇੱਜ਼ਤ ਕਰਨੀ ਚਾਹੀਦੀ ਹੈ ਔਰ ਇਸ ਬਹਾਨੇ ਚਲੋ ਤੁਸੀਂ ਆਪਣੀ ਡਰੈਸ ਨੂੰ ਪ੍ਰਮੋਟ ਵੀ ਕਰ ਰਹੇ ਹੋ।
ਬਿਲਕੁਲ ਕਰਨੀ ਚਾਹੀਦੀ ਹੈ। ਐਗਜ਼ੈਕਟਲੀ। ਸ਼ਾਪਿੰਗ ਆਪਣੀ ਆਪ ਹੀ ਕਰਦੇ ਹੋ?
ਆਪ ਹੀ ਸਮਝ ਲਓ, ਚਲੋ ਮੇਰੇ ਜਿਵੇਂ ਇਹ ਪਜਾਮੇ ਕਮੀਜ਼ ਵਾਸਤੇ ਤਾਂ ਕੋਈ ਸ਼ਾਪਿੰਗ ਕਰਨ ਦਾ ਕੋਈ ਵੱਡਾ ਕੰਮ ਨਹੀਂ ਹੁੰਦਾ, ਉਹਦੇ ਲਈ ਤਾਂ ਉਹ ਸਾਡੇ, ਹਾਂਜੀ, ਕੋਈ ਵੈਸੇ ਮੇਰੇ ਕੋਲੇ ਆਪ ਹੀ ਆ ਕੇ ਵਿਖਾ ਦਿੰਦੇ ਤੇ ਉੱਥੇ ਹੀ ਪਸੰਦ ਕਰ ਲਈਦੇ।
ਹਾਂ ਜੀ, ਇੱਕ ਪੱਕਾ ਰੱਖਿਆ ਹੋਣਾ ਬੰਦਾ।
ਉਹ ਇੱਕ ਗੱਡੀ 'ਚ ਲੱਦ ਕੇ ਲੈ ਆਉਂਦੇ ਆ ਕੁਛ ਥਾਨ, ਤੇ ਉੱਥੇ ਘਰ ਹੀ ਵੇਖ ਲਈਦੇ ਤੇ ਉੱਥੇ ਪਸੰਦ ਕਰਕੇ ਟੇਲਰ ਵੀ ਨਾਲ ਆ ਜਾਂਦਾ, ਮੇਚੇ ਮੂਚੇ ਲੈ ਜਾਂਦਾ ਤੇ ਬਣਾ ਕੇ ਘਰੇ ਦੇ ਜਾਂਦਾ, ਬਸ ਆਹੀ ਕੰਮ ਹੁੰਦਾ।
ਆਫ ਕੋਰਸ ਜੀ। ਹਾਂਜੀ ਜੀ, ਬਹੁਤ ਵਧੀਆ। ਤੇ ਜੱਚਦੇ ਹੋ, ਫੱਬਦੇ ਹੋ।
Thank you so much.
ਤੁਸੀਂ ਲਿਬਾਸ ਦੀ ਗੱਲ ਕੀਤੀ ਕਿ ਸਾਨੂੰ ਹੀ ਰਿਸਪੈਕਟ ਕਰਨੀ ਚਾਹੀਦੀ ਹੈ।
ਹਾਂਜੀ
ਅਸੀਂ ਟ੍ਰੇਲਰ ਦੇ ਵਿੱਚ ਦੇਖਿਆ ਜਾਗੋ ਆਈ ਹੈ, ਹੈ ਨਾ, ਜਗਾਣ ਦੀ ਗੱਲ ਕੀਤੀ ਜਾ ਰਹੀ ਹੈ, which is very very important ਕਿਸਾਨ ਭਾਈਆਂ ਦੇ ਲਈ। ਸਾਡਾ ਪੰਜਾਬ ਕਿਸਾਨੀ ਤੇ ਡਿਪੈਂਡਡ ਹੈ ਪੂਰੇ ਤਰੀਕੇ ਨਾਲ। ਤੁਸੀਂ ਲਿਬਾਸ ਦੀ ਗੱਲ ਕੀਤੀ, ਇੱਥੋਂ ਹੀ ਸ਼ੁਰੂਆਤ ਕਰਦੇ ਹਾਂ। ਤੁਹਾਡੇ ਦੋ ਸ਼ੇਡਸ ਦੇਖ ਰਹੇ ਹਾਂ, ਇੱਕ ਬਜ਼ੁਰਗ ਦਾ, ਇੱਕ ਜਵਾਨੀ ਵੇਲੇ ਦਾ, ਹੈ ਨਾ।
ਜੀ ਜੀ ਜੀ
ਦਸਤਾਰ ਸਜਾਈ ਹੈ ਤੁਸੀਂ, ਦਾੜਾ ਰੱਖਿਆ, ਪ੍ਰੋਪਰ ਇੱਕ ਸਰੂਪ ਹੈ।
ਜੀ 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 ਜੀ
ਉਸ ਦਸਤਾਰ ਦੀ ਜਿਹੜੀ ਜ਼ਿੰਮੇਵਾਰੀ ਹੈ ਤੇ ਇੱਕ ਉਸ ਦਸਤਾਰ ਦਾ ਜਿਹੜਾ ਰੋਬ ਹੈ, ਉਹ ਕਿੱਦਾਂ ਤੁਸੀਂ ਮਹਿਸੂਸ ਕਰਦੇ ਹੋ?
ਜੀ, ਇਹਦੇ ਕੋਈ ਸ਼ੱਕ ਨਹੀਂ ਜੀ ਕਿ ਦਸਤਾਰ ਦਾ ਇੱਕ ਅਲੱਗ ਹੀ ਸਤਿਕਾਰ ਹੈ।
ਰੁਤਬਾ
ਔਰ ਜਦ ਮੈਂ ਗੈਟਅਪ 'ਚ ਹੁੰਦਾ ਸੀ ਤਾਂ ਮੈਨੂੰ ਇੱਕਦਮ ਐਂ ਲੱਗਦਾ ਹੁੰਦਾ ਸੀ ਵੀ ਜਿਵੇਂ ਚੇਂਜ ਆ ਗਈ ਹੁੰਦੀ ਹੈ ਕੋਈ, ਜਦ ਇੱਕ ਵੱਡਾ ਦਾੜੇ ਵਾਲੇ ਗੈਟਅਪ 'ਚ ਔਰ ਉੱਤੇ ਦਸਤਾਰ ਸਜਾ ਕੇ, ਤਾਂ ਅੱਧਾ ਕੰਮ ਤਾਂ ਉਹਦੇ ਨਾਲ ਹੀ ਹੋ ਜਾਂਦਾ ਸੀ ਤੇ ਬਾਕੀ ਜੋ ਕੁਛ ਲਿਖਿਆ ਹੁੰਦਾ ਹੈ ਜਾਂ ਤੁਸੀਂ ਐਕਟ ਕਰਨਾ ਹੁੰਦਾ ਹੈ ਉਹ ਦਿਸਦਾ ਫਿਲਮ ਦੇ ਵਿੱਚ।
ਜੀ। ਜੀ
ਤਾਂ ਇੱਕ ਅਲੱਗ ਤਰ੍ਹਾਂ ਦੀ ਕੋਸ਼ਿਸ਼ ਹੈ ਜੀ।
ਹਾਂਜੀ। ਸੋ ਤੁਸੀਂ ਜਿਸ ਕਨਸੈਪਟ 'ਤੇ ਫਿਲਮ ਬਣਾਈ ਹੈ, ਬਹੁਤ ਬਹੁਤ ਜ਼ਰੂਰੀ ਹੈ ਇਸ ਇੱਦਾਂ ਦੇ ਮੁੱਦਿਆਂ 'ਤੇ ਗੱਲ ਕਰਨਾ, ਕਿਉਂਕਿ ਸਾਡੇ ਕਿਸਾਨ ਭਾਈ ਉਸ ਸੰਘਰਸ਼ ਨੂੰ, ਉਸ ਸੰਤਾਪ ਨੂੰ ਹੰਢਾ ਰਹੇ ਨੇ।
ਜੀ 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 ਜੀ
ਬੀਤੀ ਰਾਤ ਵੀ ਤੁਸੀਂ ਜਾਣਦੇ ਹੋ ਜੋ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿੱਦਾਂ ਦੇਖਦੇ ਹੋ ਤੁਸੀਂ ਇਹਨਾਂ ਚੀਜ਼ਾਂ ਨੂੰ ਔਰ ਕੀ ਨਜ਼ਰੀਆ ਹੈ ਤੁਹਾਡਾ, ਔਰ ਫਿਲਮ ਦੇ ਜ਼ਰੀਏ ਕੀ ਆਡੀਅੰਸ ਇਸ ਚੀਜ਼ ਨੂੰ ਸਮਝ ਪਾਏਗੀ?
ਜ਼ਿਮੀਂਦਾਰਾਂ ਤਾਂ ਜੀ ਹਮੇਸ਼ਾ ਤੋਂ ਕਿਸੇ ਦਾ ਬੁਰਾ ਕਦੇ ਵੀ ਨਹੀਂ ਜ਼ਿਮੀਂਦਾਰ ਲੋਕ ਸੋਚਦੇ, ਉਹ ਸਿਰਫ ਆਪਣੇ ਹੱਕਾਂ ਵਾਸਤੇ ਲੜਾਈ ਲੜਨਾ ਚਾਹੁੰਦੇ ਹੈ ਔਰ ਕਿਸੇ ਦਾ ਨੁਕਸਾਨ ਵੀ ਨਹੀਂ ਕਰਨਾ ਚਾਹੁੰਦੇ।
ਜੀ
ਸਿਰਫ ਇੱਕ ਪ੍ਰੋਟੈਸਟ ਤਾਂ ਖੈਰ ਹਰ ਇੱਕ ਦਾ ਹੱਕ ਵੀ ਹੁੰਦਾ, ਅਤੇ ਮੈਂ ਸਮਝਦਾ ਕਿ ਉਹ ਉਹਨੂੰ ਸਹੀ ਢੰਗ ਨਾਲ ਜੇ ਕੋਈ ਕਰ ਰਿਹਾ ਤਾਂ ਕੋਈ ਮਾੜੀ ਗੱਲ ਵੀ ਨਹੀਂ, ਜੇ ਉਹ ਉਹਦੇ 'ਚ ਕੋਈ ਮਤਲਬ ਕਾਨੂੰਨੀ ਮਸਲਾ ਨਹੀਂ ਆਉਂਦਾ ਸਾਹਮਣੇ ਤਾਂ ਉਹ ਇੱਕ ਅਲੱਗ ਡਿਬੇਟ ਹੈ।
ਜੀ। ਹੂੰ ਜੀ।
ਲੇਕਿਨ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ, ਸਾਡੇ ਜਿਹੜੇ ਕਿਸਾਨ ਆਗੂ ਹੈ ਉਹ ਤੰਦਰੁਸਤ ਰਹਿਣ ਔਰ ਜਿਹੜੇ ਸਾਡੇ ਲਈ ਲੜਾਈਆਂ ਲੜ ਰਹੇ ਨੇ।
ਜੀ, ਤੁਹਾਡੀ ਫਿਲਮ ਦੇ ਵਿੱਚ ਵੀ ਇਸ ਮੁੱਦੇ ਨੂੰ ਦਿਖਾਇਆ ਗਿਆ, ਡਾਇਲੋਗ ਵੀ ਹੈ, MRP ਹੈ, MSP ਦੀ ਗੱਲ ਕੀਤੀ ਗਈ ਹੈ।
ਹਾਂਜੀ।
ਸਰ, ਤੁਸੀਂ ਕੀ ਸਮਝਦੇ ਹੋ ਕਿਉਂ ਇਹ ਸਮੱਸਿਆ ਨਹੀਂ ਸੌਰਟ ਹੋ ਪਾ ਰਹੀ ਹੈ?
ਇਹਦੇ 'ਚ ਜੀ ਮੇਰੇ ਖਿਆਲ ਦੇ ਵਿੱਚ ਤਾਂ ਇਹ ਤਾਂ ਸਰਕਾਰਾਂ ਦੇ ਹੱਥ 'ਚ ਹੀ ਹੈ ਜੀ ਇਹ ਸਾਰੀ ਗੱਲਬਾਤ।
ਜੀ।
ਸ਼ਾਇਦ ਹੋ ਸਕਦਾ ਸਾਨੂੰ ਸਮਝਾਉਣ 'ਚ ਕਮੀ ਰਹਿ ਗਈ ਹੋਵੇ ਜਾਂ ਉਹਨਾਂ ਦੇ ਸਮਝਣ 'ਚ ਰਹਿ ਗਈ ਹੋਵੇ, ਕੁਛ ਤਾਂ ਹੈ।
ਜੀ। ਰਾਈਟ।
ਇਹ ਮਿਲ ਬੈਠ ਕੇ ਹੀ ਹੱਲ ਨਿਕਲ ਸਕਦੇ ਹੈ। ਇਸ ਤਰ੍ਹਾਂ ਤਾਂ ਕਿੰਨਾ ਕੁ ਚਿਰ ਚੱਲਣਾ ਹੈ ਕਿ ਅਸੀਂ ਆਪਣੀ ਲੜਾਈ ਲੜੀ ਚੱਲਾਂਗੇ, ਕੋਈ ਸਾਡੀ ਸੁਣੇਗਾ ਹੀ ਨਾ।
ਜੀ।
ਸਾਰਿਆਂ ਨੂੰ ਇਹਦੇ ਲਈ ਪੋਜ਼ੀਟਿਵਲੀ ਸੋਚਣਾ ਚਾਹੀਦਾ ਹੈ। ਸਾਡੇ ਲੀਡਰਾਂ ਨੂੰ ਵੀ ਵਿਚਾਰ ਕਰਨੀ ਚਾਹੀਦੀ ਹੈ, ਉਹਨਾਂ ਨੂੰ ਬੁਲਾ ਕੇ, ਜਿਵੇਂ ਕਈ ਦਫਾ ਸੁਣਦੇ ਵੀ ਰਹਿੰਦੇ, ਮੀਟਿੰਗ ਹੋਈ ਹੈ, ਪਤਾ ਨਹੀਂ ਕਿਉਂ ਨਹੀਂ ਹੱਲ ਨਿਕਲ ਸਕਦੇ, ਕੀ ਇਹ ਡਿੱਕੇ ਰਹਿ ਜਾਂਦੇ ਆ।
ਜੀ, ਸੋ ਇਸ ਫਿਲਮ ਦੇ ਵਿੱਚ ਤੁਸੀਂ ਪੂਨਮ ਢਿੱਲੋਂ ਮੈਮ ਦੇ ਆਪੋਜ਼ਿਟ ਹੋ, ਹੈ ਨਾ?
ਹਾਂਜੀ ਹਾਂਜੀ,
ਜਦੋਂ ਮੁੜ ਤੋਂ ਸ਼ੁਰੂਆਤ ਹੋਈ ਹੈ, ਬਹੁਤ ਕੰਮ ਉਹਨਾਂ ਨੇ ਵੀ ਇੱਥੇ ਕੀਤਾ, ਇਕੱਠਿਆਂ ਵੀ ਕੀਤਾ।
ਬਹੁਤ ਕੀਤਾ, ਹਾਂਜੀ ਹਾਂ।
ਕਿੱਦਾਂ ਦਾ ਇੱਕ ਸੰਬੰਧ ਜਿਹੜਾ ਹੈ, ਕਿੱਦਾਂ ਦਾ ਇੱਕ ਰਿਲੇਸ਼ਨਸ਼ਿਪ ਬਿਲਟ ਹੋ ਚੁੱਕਿਆ ਹੈ?
ਪੂਨਮ ਜੀ ਨਾਲ ਮੈਂ ਪਹਿਲੀ ਦਫਾ ਇਸ ਫਿਲਮ 'ਚ ਕੰਮ ਕੀਤਾ ਹੈ। ਉਹਨਾਂ ਦੀਆਂ ਫਿਲਮਾਂ ਬੜੀਆਂ ਵੇਖੀਆਂ, ਨੂਰੀ ਤੋਂ ਲੱਗ ਕੇ ਤ੍ਰਿਸ਼ੂਲ ਤੋਂ ਲੱਗ ਕੇ ਸਾਰੀਆਂ ਵੇਖਦੇ ਰਹੇ ਹਾਂ। ਬੜੇ ਅੱਛੇ ਆਰਟਿਸਟ ਨੇ ਔਰ ਉਹਨਾਂ ਨੇ ਆਪਣੇ ਆਪ ਨੂੰ, ਕਿਉਂਕਿ ਬਾਲੀਵੁੱਡ 'ਚ ਤਾਂ ਬਹੁਤ ਕਰਦੇ ਰਹੇ ਆ ਕੰਮ ਆਪਣੇ ਨਾਲ, ਇੱਧਰ ਪੰਜਾਬੀ ਫਿਲਮਾਂ 'ਚ ਮੇਰੇ ਖਿਆਲ 'ਚ ਘੱਟ ਕੀਤਾ ਹੈ ਔਰ ਬਹੁਤ ਅੱਛਾ ਕੰਮ ਕੀਤਾ ਜੇ ਸਾਡੇ ਨਾਲ ਜਦ ਵੀ ਉਹਨਾਂ ਨੇ ਕੀਤਾ।
ਜੀ।
ਅਤੇ ਇਹਦੇ ਵਿੱਚ ਇੱਕ ਤਰ੍ਹਾਂ ਕਿਸਾਨੀ ਦੀ ਲੜਾਈ ਵੀ ਹੈ ਔਰ ਨਾਲ ਨਾਲ ਵਿਖਾਇਆ ਮੀਆਂ ਬੀਵੀ ਜਿਹੜੇ ਬਜ਼ੁਰਗ ਨੇ, ਜੋ ਮੇਰਾ ਕਰੈਕਟਰ ਹੈ ਜਾਂ ਪੂਨਮ ਜੀ ਦਾ ਹੈ, ਉਹਨਾਂ ਦੀ ਇੱਕ ਬੌਂਡਿੰਗ ਬੜੀ ਸੋਹਣੀ ਵਿਖਾਈ ਗਈ ਹੈ, ਜਿਹੜੀ ਮੈਨੂੰ ਲੱਗਦਾ ਆਡੀਅੰਸ ਨੂੰ ਬਹੁਤ ਚੰਗੀ ਲੱਗਣੀ ਹੈ।
ਜੀ। ਜੀ। ਆਫ ਕੋਰਸ ਚੰਗੀ ਲੱਗੇਗੀ, ਕਿਉਂਕਿ ਅੱਜ ਕੱਲ੍ਹ ਇਹੀ ਸਮੱਸਿਆ ਹੈ ਕਿ ਰਿਸ਼ਤਿਆਂ ਦੀ ਵੈਲਿਊ ਖਤਮ ਹੋ ਚੁੱਕੀ ਹੈ।
ਹੂੰ ਹਾਂਜੀ ਹਾਂ, ਜੀ ਜੀ
ਉਹ ਚਾਹੇ ਹਸਬੈਂਡ ਵਾਈਫ ਦਾ ਆਪਸੀ ਰਿਸ਼ਤਾ ਹੈ, ਚਾਹੇ ਬੱਚਿਆਂ ਦਾ ਆਪਣੇ ਮਾਪਿਓ ਲਈ ਇੱਜ਼ਤ ਕਰਨਾ ਹੈ ਜਾਂ ਮਾਂ-ਪਿਓ ਦਾ ਵੀ ਆਪਣੇ ਬੱਚਿਆਂ ਨੂੰ ਸਮਝਣਾ ਹੈ।
ਜੀ ਜੀ ਜੀ
ਸਰ, ਜਦੋਂ ਦਾ ਤੁਸੀਂ ਹੋਸ਼ ਸਾਂਭਿਆ ਉਸ ਤੋਂ ਤੋਂ ਲੈ ਕੇ ਹੁਣ ਤੱਕ ਕਿੱਦਾਂ ਰਿਸ਼ਤਿਆਂ ਦਾ ਬਦਲਾਵ ਦੇਖ ਰਹੇ ਹੋ, ਚਾਹੇ ਉਹ ਹਸਬੈਂਡ ਵਾਈਫ ਦਾ, ਚਾਹੇ ਮਾਂ? ਅਸੀਂ ਦੇਖਦੇ ਹਾਂ ਅੱਜ ਕੱਲ੍ਹ ਡਿਵੋਰਸ ਬਹੁਤ ਜਲਦੀ ਹੋ ਜਾਂਦੇ ਨੇ, ਸਹਿਣ ਸ਼ਕਤੀ ਬਹੁਤ ਘੱਟ ਹੈ।
ਜੀ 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 ਸਹਿਣ ਸ਼ਕਤੀ ਘੱਟ।
ਤੁਹਾਡਾ ਕੀ ਨਜ਼ਰੀਆ ਹੈ ਇਸ ਦੇ ਪ੍ਰਤੀ?
ਜੋ ਤੁਸੀਂ ਕਹਿ ਰਹੇ ਹੋ ਨਾ ਗੱਲ, ਇਹਦੇ 'ਚ ਸ਼ਾਇਦ ਦਮ ਹੈ ਇਸ ਗੱਲ 'ਚ ਕਿ ਸਹਿਣ ਸ਼ਕਤੀ ਹੈ ਨਹੀਂ। ਜਦ ਅਸੀਂ ਬੱਚੇ ਸੀ ਨਾ, ਮੈਂ ਉਸ ਵੇਲੇ ਦੀ ਗੱਲ ਇਸ ਤੋਂ ਪਹਿਲਾਂ ਵਾਲੀ interview 'ਚ ਵੀ ਕੀਤੀ ਸੀ, ਆਪਣੇ ਸਾਡੇ ਮਾਂ-ਬਾਪ ਜਾਂ ਵੱਡੇ ਤੱਕ ਸਾਨੂੰ ਬੜੀ ਸਖਤੀ ਨਾਲ ਰੋਕ ਟੋਕ ਕਰਦੇ ਸੀ, ਸਮਝਾਉਂਦੇ ਸੀ।
ਜੀ। ਜੀ।
ਪਿੰਡ ਦੇ ਵਿੱਚ ਆਂਢ ਗੁਆਂਢ, ਚਾਚੇ ਤਾਏ, ਹੋਰ ਪਿੰਡ 'ਚੋਂ ਆਪਣੇ ਹੱਕ ਨਾਲ ਬੱਚਿਆਂ ਨੂੰ ਕਿਸੇ ਨੂੰ ਵੀ ਕੁਝ ਕਹਿ ਸਕਦੇ ਸੀ ਔਰ ਨਾ ਤਾਂ ਬੱਚੇ ਕੁਛ ਅੱਗੋਂ ਬੋਲਦੇ ਸੀ।
ਜੀ।
ਜੇ ਕੋਈ ਬੱਚਾ ਆਪਣੇ ਮਾਂ-ਬਾਪ ਨੂੰ ਸ਼ਿਕਾਇਤ ਵੀ ਕਰਦਾ ਸੀ ਵੀ ਫਲਾਣੇ ਤਾਏ ਨੇ ਮੈਨੂੰ ਝਿੜਕਿਆ, ਤਾਂ ਉਸ ਬੰਦੇ ਨੂੰ ਕੋਈ ਕੁਝ ਨਹੀਂ ਕਹਿੰਦਾ ਸੀ, ਬੱਚੇ ਨੂੰ ਹੀ ਕਹਿੰਦੇ ਸੀ ਵੀ ਤੂੰ ਹੀ ਗਲਤ ਹੋਏਗਾ, ਤੇਰੇ ਤਾਏ ਨੇ ਤੈਨੂੰ ਸਹੀ ਆਖਿਆ।
ਹੂੰ। ਜੀ। ਹੂੰ ਹੂੰ
ਇਹ ਚੀਜ਼ਾਂ ਨਾ ਮਤਲਬ ਇਹ ਫਰਕ ਪਿਆ ਹੈ ਜ਼ਰੂਰ। ਹੁਣ ਕੋਈ ਕਿਸੇ ਨੂੰ ਕੁਝ ਨਹੀਂ, ਮਾਂ ਬਾਪ ਦੋ ਵਾਰੀ ਸੋਚਦਾ ਵੀ ਮੈਂ ਬੱਚੇ ਨੂੰ ਕੁਝ ਸਮਝਾਵਾਂ ਜਾਂ ਨਾ ਸਮਝਾਵਾਂ। ਮੇਰੇ ਖਿਆਲ ਦੇ ਵਿੱਚ ਇਹ ਚੀਜ਼ਾਂ ਨਾ ਥੋੜ੍ਹੀਆਂ ਥੋੜ੍ਹੀਆਂ ਆਉਣੀਆਂ ਚਾਹੀਦੀਆਂ ਪਰਿਵਾਰਾਂ 'ਚ, ਬੱਚਿਆਂ ਨੂੰ ਇਹ ਚੀਜ਼ਾਂ ਮਿਲਣੀਆਂ ਚਾਹੀਦੀਆਂ।
ਜੀ।
ਕੁਛ ਆ ਸੋਸ਼ਲ ਮੀਡੀਆ, ਹੋਰ ਬਹੁਤ ਸਾਰੀਆਂ ਚੀਜ਼ਾਂ, ਕਈ ਚੀਜ਼ਾਂ ਦਾ ਦਖਲ ਹੋ ਗਿਆ ਨਾ ਜਿਹੜਾ, ਅਤੇ ਪਿਆਰ ਨਾਲ ਬੱਚਿਆਂ ਨੂੰ ਔਰ ਸਾਡੇ ਟੀਚਰਸ ਨੂੰ ਵੀ, ਸਾਰਿਆਂ ਨੂੰ ਰਲ ਮਿਲ ਕੇ ਆਪਣਾ ਇੱਕ ਸੋਹਣਾ ਸਮਾਜ ਬਣਾਉਣਾ ਚਾਹੀਦਾ।
ਸਰ, ਤੁਹਾਡੇ ਘਰ ਦਾ ਕੀ ਮਾਹੌਲ ਹੈ? ਤੁਸੀਂ ਮੈਮ ਦੇ ਨਾਲ ਜਾਂ ਬੇਟਾ, ਭਾਬੀ ਜੀ, ਸਾਰੇ ਆਪਸ ਕੀ ਉਹ ਇਹ ਪੈਟਰਨ ਜਜ਼ਬਾਤਾਂ ਵਾਲਾ ਕੰਟੀਨਿਊ ਹੈ?
ਸਾਡੇ ਤਾਂ ਜੀ ਅਸਲ 'ਚ ਨਾ ਤੁਹਾਨੂੰ ਮੈਂ ਦੱਸਾਂ, ਸਾਡੇ ਪੁਰਾਣਾ ਸਿਸਟਮ ਜ਼ਿਆਦਾ ਚੱਲਦਾ।
ਅੱਛਾ,
ਜੋ ਪੁਰਾਣਾ ਚੱਲਦਾ ਆ ਰਿਹਾ ਸੀ ਉਸੇ ਨੂੰ ਹੀ ਅਸੀਂ ਕੈਰੀ ਔਨ ਕਰ ਰਹੇ ਹਾਂ, ਜਿਹੜੇ ਸਾਡੇ ਬਾਪ ਦਾਦਾ ਤੋਂ।
ਅੱਗੇ ਜੀ।
ਉਹਨੂੰ ਇਹ ਜ਼ਰੂਰ ਹੈ ਕਿ ਅੱਜ ਦੇ ਦੌਰ ਦਾ ਮਸਾਲਾ ਵੀ ਥੋੜ੍ਹਾ ਜਿਹਾ ਲੱਗਿਆ ਕਹਿ ਸਕਦੇ ਹਾਂ, ਲੇਕਿਨ ਅਸੀਂ ਉਹ ਜੜ੍ਹਾਂ ਨਹੀਂ ਛੱਡੀਆਂ, ਕਿਉਂਕਿ ਸਾਡੇ ਵੱਡਿਆਂ ਵੇਲੇ ਜੋ ਚੱਲਦਾ ਆ ਰਿਹਾ ਸੀ ਵੀ ਘਰ ਦੇ ਵੱਡੇ ਨੇ ਜੋ ਕਹਿ ਤਾ ਉਹੀ ਫਾਈਨਲ ਹੈ, ਅਤੇ ਬੱਚਿਆਂ ਨੇ ਖਾਸ ਫੈਸਲੇ ਹੈ ਜਿਹੜੇ ਮੇਨ, ਜਿਹੜੇ ਜ਼ਰੂਰੀ ਹੈ, ਉਹ ਵੱਡਿਆਂ ਦੀ ਪੁੱਛ ਕੇ ਕਰਨੇ ਹੈ।
ਜੀ। ਜੀ।
ਅਤੇ ਇਹ ਚੀਜ਼ਾਂ ਤਾਂ ਹੈ, ਲੇਡੀਜ਼ ਨੇ ਘਰੋਂ ਬਾਹਰ ਨਹੀਂ ਜਾਣਾ, ਨਾ ਕਿਸੇ ਨੇ ਘਰੇ ਜਾਣਾ ਜਿੱਥੇ ਲੇਡੀਜ਼ ਹੈ। ਉਹ ਇਹ ਚੀਜ਼ਾਂ ਹੈਗੀਆਂ।
ਸਟਿਲ.
ਹਾਂਜੀ।
Okay.
ਅਤੇ ਦੂਸਰਾ ਇਹ ਹੈ ਵੀ ਕੋਈ ਰਿਸ਼ਤੇਦਾਰ ਆਉਂਦਾ ਉਹ ਨਹੀਂ ਜਾਣਾ, ਜਾਂ ਮਤਲਬ ਇਹ ਨਹੀਂ ਵੀ ਕੋਈ ਵੀ ਆ ਕੇ ਜਿੱਥੇ ਲੇਡੀਜ਼ ਬੈਠੀਆਂ ਉੱਥੇ ਜਾ ਕੇ ਬਹਿ ਸਕਦਾ, ਉਹ ਨਹੀਂ। ਤਾਂ ਇਹ ਉਸੇ ਤਰ੍ਹਾਂ ਹੀ ਚੱਲਿਆ ਆਉਂਦਾ, ਨਾ ਹੀ ਸਾਨੂੰ ਗਲਤ ਲੱਗਦਾ, ਨਾ ਹੀ ਸਾਨੂੰ, ਹਮੇਸ਼ਾ ਉਹ ਚੰਗਾ ਹੀ ਲੱਗਦਾ।
And the good thing is ਕਿ ਲੇਡੀਜ਼ ਕਿਉਂਕਿ ਉਹ ਵਿਆਹ ਕੇ ਆਉਂਦੀਆਂ ਨੇ ਨਾ, ਉਹ ਵੀ ਉਸ ਚੀਜ਼ ਨੂੰ ਐਕਸੈਪਟ ਕਰਕੇ ਨਿਭਾ ਰਹੀਆਂ ਨੇ।
ਹਾਂਜੀ ਹਾਂ, ਹਾਂਜੀ, ਕਬੂਲ ਕਰਦੇ ਹੈ ਔਰ ਉਹ ਉਹੋ ਜਿਹੇ ਪਰਿਵਾਰਾਂ ਚੋਂ ਆਈਆਂ, ਉਹ ਜਿੱਥੇ ਚੱਲਦਾ ਹੈ, ਤਾਂ ਉਹ ਸਾਡੇ ਗਾਂਹ ਬਸ ਮਾਲਕ ਦਾ ਸ਼ੁਕਰ ਹੈ।
ਹਾਂਜੀ ਜੀ। ਅੱਛਾ, ਮੈਂ ਕੱਲ ਕਿਸੇ ਦੀ interview ਕਰਨ ਗਈ ਸੀ, ਊਸ਼ਾ ਕਿਰਨ ਮੈਮ ਦੀ, ਜਿਨ੍ਹਾਂ ਨੇ ਚਮਕੀਲਾ ਦੇ ਨਾਲ ਗਾਇਆ ਹੈ ਨਾ, ਤੇ ਮੌਜੀ ਭਾਜੀ ਕਹਿ ਰਹੇ ਸੀਗੇ ਵੀ ਜਦੋਂ ਵੀ ਅਸੀਂ ਉਧਰਲੇ ਪਾਸੇ ਜਾਂਦੇ ਸੀ, ਤੁਹਾਡੇ ਵਾਲੇ ਪਾਸੇ, ਤੁਹਾਡੀ ਬੜੀ ਸਿਫਤ ਕਰ ਰਹੇ ਸੀ।
ਅੱਛਾ ਜੀ, ਜੀ ਜੀ ਜੀ। ਹੂੰ
ਕਹਿੰਦੇ ਉਹਨਾਂ ਦੇ ਘਰ ਦਾ ਰਿਵਾਜ ਹੈ ਵੀ ਚੁੱਲ੍ਹਾ ਹਮੇਸ਼ਾ ਭਖਦਾ ਰਹਿੰਦਾ, ਜਿੰਨੇ ਮਰਜ਼ੀ ਬੰਦੇ ਚੱਲ ਜਾਣ।
ਜੀ, ਜਿੰਨੇ ਮਰਜ਼ੀ ਆਉਣ।
ਕਿਸੇ ਦਾ ਨਾਮ ਲੈ ਰਹੇ ਸੀ, ਮੈਨੂੰ ਚੇਤਾ ਭੁੱਲ ਗਿਆ, ਕਹਿੰਦੇ ਉਹਨੇ ਉਸੇ ਵੇਲੇ ਆਣਾ, ਚਟਨੀ ਕੁੱਟ ਕੇ ਸਾਨੂੰ ਫੁਲਕੇ ਖਵਾ ਦੇਣੇ। ਤੇ ਉਹ ਹਜੇ ਵੀ ਇੱਦਾਂ ਹੀ ਵੈਲਕਮਿੰਗ?
ਹਾਂਜੀ ਹਾਂ, ਬਿਲਕੁਲ। ਸਾਡੇ ਵੱਡੇ ਆਖਦੇ ਹੁੰਦੇ ਸੀ, ਸਾਡੇ ਦਾਦੀ ਜੀ ਵੇਲੇ ਤੋਂ ਸੁਣਦੇ ਸੀ, ਫਿਰ ਸਾਡੀ ਮਾਂ ਦੀ ਹਦਾਇਤ ਵੀ ਇਹੋ ਸੀ ਵੀ ਜੋ ਘਰ ਹੈਗਾ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ, ਕੋਈ ਰਾਹੀ ਪਾਂਧੀ ਕੋਈ ਵੀ ਆਵੇ, ਕੋਈ ਤੁਹਾਡੇ ਘਰ ਆਉਂਦਾ, ਜੋ ਟਾਈਮ ਹੈ, ਚਾਹ ਵੇਲੇ ਚਾਹ, ਰੋਟੀ ਵੇਲੇ ਰੋਟੀ, ਹਰ ਇੱਕ ਨੂੰ ਤੁਸੀਂ ਉਹ ਜਵਾਬ ਨਹੀਂ ਦੇਣਾ।
ਜੀ। ਹੂੰ ਜੀ।
ਰਾਈਟ। ਮੈਂ ਕਿਉਂਕਿ ਸੋਸ਼ਲ ਮੀਡੀਆ ਨਹੀਂ ਸੀ ਨਾ ਪਹਿਲਾਂ, ਪਤਾ ਨਹੀਂ ਲੱਗਦਾ ਹੁੰਦਾ ਵੀ ਗੱਲ ਕਰਕੇ ਲੱਗਦਾ ਹੀ ਤੇ ਬੜਾ ਰੌਲਾ ਪੈਂਦਾ ਵੀ ਸਿੱਧੂ ਦੇ ਘਰ ਦੇ ਬਾਹਰ ਬੜਾ ਇਕੱਠ ਰਹਿੰਦਾ, ਉਹਨੂੰ ਪਿਆਰ ਕਰਨ ਵਾਲੇ ਹਜੇ ਵੀ ਆਉਂਦੇ ਆ, ਹੁਣ ਛੋਟੇ ਨੂੰ ਮਿਲਣ ਆਉਂਦੇ ਆ।
ਹਾਂਜੀ ਹਾਂਜੀ, ਜੀ ਜੀ ਜੀ,
ਮੈਂ ਕਿਹਾ ਤੁਸੀਂ ਉਹਨਾਂ ਦੇ ਘਰ ਜਾ ਕੇ ਵੇਖੋ, ਉੱਥੇ ਵੀ ਇਦਾਂ ਹੀ ਭੀੜ ਰਹਿੰਦੀ ਹੈ। ਫਿਰ ਮੈਂ ਪਿੰਡ ਦੇ ਇੱਕ ਦੋ ਜਣਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਭਾਜੀ ਦਾ ਬਰਥਡੇ ਦਾ ਰੀਜ਼ਨ ਨਹੀਂ ਹੈ, ਇਹ ਇਦਾਂ ਹੀ ਰਹਿੰਦੀ ਹੈ।
ਹਾਂਜੀ, ਜੀ ਜੀ ਜੀ, ਐਂ ਜੀ ਜੀ, ਐਂ ਹੈ ਜੀ। ਉਹ ਸਾਰੇ ਬਹੁਤ ਐਵੇਂ ਆਵਾਜਾਈ ਚੱਲਦੀ ਰਹਿੰਦੀ ਹੈ ਜੀ, ਔਰ ਰੱਬ ਦਾ ਸ਼ੁਕਰ ਹੈ ਸਾਰਿਆਂ ਦਾ ਪਿਆਰ ਮਿਲਦਾ ਔਰ ਆਸ਼ੀਰਵਾਦ ਵੱਡਿਆਂ ਦਾ ਮਿਲਦਾ ਜੇ ਚੱਲਦਾ ਰਹਿੰਦਾ।
ਜੀ, ਤੁਸੀਂ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ, ਅੱਜ ਜਦੋਂ ਕੰਮ ਕਰਦੇ ਹੋ, ਕਿੰਨਾ ਕੁ ਪੈਟਰਨ ਚੇਂਜ ਹੁੰਦਾ ਮਹਿਸੂਸ ਕੀਤਾ ਸਿਨੇਮਾ ਦੇ ਵਿੱਚ?
ਜੀ ਜੀ।
ਅੱਛਾ ਕੀ ਲੱਗਦਾ ਹੈ, ਕੀ ਲੱਗਦਾ ਹੈ ਕਿ ਇਹ ਚੀਜ਼ ਹੁਣ ਮਿਸ ਹੋ ਗਈ ਹੈ, ਸਾਡੇ ਵੇਲੇ ਸ਼ੁਰੂਆਤ 'ਚ ਇੱਦਾਂ ਸੀਗਾ?
ਇਹ ਚੀਜ਼ ਦਾ ਇੱਕ ਇਹੋ ਹੀ ਹੈ ਜੀ ਵੀ ਜਿਹੜੀ ਚੇਂਜ ਕਹਿ ਰਹੇ, ਇੱਕ ਤਾਂ ਟੈਕਨੀਕ ਆ ਗਈ ਨਵੀਂ, ਨਵੇਂ ਢੰਗ ਨਾਲ ਮੇਕਿੰਗ ਹੋ ਗਈ, ਸਿਆਣੇ ਲੋਕ ਆ ਗਏ ਜਿਹੜੇ ਜਦੋਂ ਸਾਡੀਆਂ ਫਿਲਮਾਂ ਅੱਛੀਆਂ ਬਣਨ ਲੱਗ ਗਈਆਂ ਤਾਂ ਹੁਣ ਉਹ ਫਰਕ ਨਹੀਂ ਰਿਹਾ ਵੀ ਹਿੰਦੀ ਅਤੇ ਪੰਜਾਬੀ ਦਾ, ਹੁਣ ਤਾਂ ਜ਼ੁਬਾਨ ਦਾ ਫਰਕ ਰਹਿ ਗਿਆ।
ਜੀ ਜੀ।
ਅਤੇ ਨਾਲ ਨਾਲ ਇਹ ਹੈ ਵੀ ਕਹਾਣੀਆਂ ਦਾ ਫਰਕ ਹੋ ਗਿਆ। ਪਹਿਲਾਂ ਕਹਾਣੀਆਂ ਸਿਰਫ ਪੇਂਡੂ ਮਾਹੌਲ 'ਤੇ ਹੀ ਹੁੰਦੀਆਂ ਸੀ, ਕਿਉਂਕਿ ਆਡੀਅੰਸ ਹੀ ਪੇਂਡੂ ਹੁੰਦੀ ਸੀ।
ਜੀ।
ਪੰਜਾਬੀ ਫਿਲਮਾਂ ਕੋਈ ਬਾਹਰਲੇ ਬੰਦੇ ਘੱਟ ਵੇਖਦੇ ਸੀ ਅਤੇ ਪੇਂਡੂ ਲੋਕ ਜ਼ਿਆਦਾ ਵੇਖਦੇ ਸੀ। ਤਾਂ ਹੁਣ ਸਾਡੀ ਇੰਡਸਟਰੀ ਬਹੁਤ ਤਰੱਕੀ 'ਤੇ ਹੈ, ਹੁਣ ਹਰ ਤਰ੍ਹਾਂ ਦੀ ਕਹਾਣੀ ਬਣ ਰਹੀ ਹੈ, ਫਿਲਮ ਬਣ ਰਹੀ ਹੈ, ਅਲੱਗ-ਅਲੱਗ, ਕੋਈ ਹਿਸਟੋਰੀਕਲ ਹੀਰੋਜ਼ 'ਤੇ ਬਣ ਰਹੀ ਹੈ, ਕੋਈ ਫੌਜ 'ਤੇ ਬਣ ਰਹੀ ਹੈ, ਬਹੁਤ ਸਾਰੀਆਂ।
ਜੀ
ਇਹ ਫਰਕ ਹੈਗਾ ਜੀ, ਬੜੇ ਬਜਟ ਹਾਈ ਹੋ ਗਏ ਹੈ। ਜੇ ਇਹ ਫਰਕ ਨਾ ਹੁੰਦਾ ਤਾਂ ਜਿਹੜੀ ਅਸੀਂ ਆਹ ਫਿਲਮ ਕਰ ਰਹੇ ਹਾਂ, ਸ਼ਾਇਦ ਇਹ ਵੀ ਨਵਾਂ ਤਜਰਬਾ ਕੋਈ ਨਾ ਕਰਦਾ।
ਜੀ।
ਅਤੇ ਇਹਨਾਂ ਨੇ, ਸਾਡੇ ਪ੍ਰੋਡਿਊਸਰਾਂ ਨੇ, ਸਾਡੇ ਡਾਇਰੈਕਟਰ ਨੇ ਇੱਕ ਨਵੀਂ ਕਹਾਣੀ ਲਿਆਂਦੀ ਹੈ, ਜਾਗੋ ਆਈ ਹੈ, ਜਿਹੜੀ 4 ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਹੈ।
ਰਿਲੀਜ਼। ਜੀ
ਤਾਂ ਇਹ ਬਹੁਤ ਹੀ ਨਿਵੇਕਲਾ ਜਿਹਾ ਆਈਡੀਆ।
ਜੀ। ਐਕਸ਼ਨ ਕਰਕੇ ਅੱਜ ਵੀ ਓਨਾ ਹੀ ਸਵਾਦ ਆਉਂਦਾ ਹੈ?
ਬਿਲਕੁਲ ਆਉਂਦਾ ਜੀ। ਹੁਣ majhail ਕੀਤੀ ਸੀ, ਉਹਦੇ 'ਚ ਐਕਸ਼ਨ ਸੀ।
ਮੈਨੂੰ ਬਹੁਤ ਪਸੰਦ ਆਈ ਫਿਲਮ, ਬਹੁਤ ਸੋਹਣੀ ਫਿਲਮ।
ਹਾਂਜੀ, ਹੈ ਨਾ, ਬਹੁਤ ਸੋਹਣੀ ਫਿਲਮ, ਸਾਰਿਆਂ ਨੂੰ ਬਹੁਤ ਚੰਗੀ ਲੱਗੀ ਜੀ।
ਹਾਂਜੀ ਹਾਂਜੀ। ਸੋ ਮੈਂ ਇਹ ਫਿਲਮ ਦੇਖ ਰਹੀ ਸੀ, ਪਹਿਲਾ ਹੀ ਸ਼ਾਟ ਜਦੋਂ ਟ੍ਰੇਲਰ ਦਾ ਆਉਂਦਾ ਤੇ ਆਪਾਂ ਕਹਿ ਸਕਦੇ ਕਿ this is called Guggu Gill's cinema, ਇਹ ਉਹਨਾਂ ਦਾ ਸਿਨੇਮਾ ਹੈ। ਫਿਰ ਅਸੀਂ ਦੇਖਿਆ ਵੀ ਇੱਕ ਸ਼ਾਟ ਦੇ ਵਿੱਚ ਤੁਸੀਂ ਡਾਂਗਾ ਵਰਾ ਰਹੇ ਹੋ, ਉਹੀ ਕੁੜਤਾ, ਤੇ ਅੱਜ ਜਦੋਂ ਪਾਉਂਦੇ ਹੋ ਪ੍ਰੀਵੀਅਸ ਵਾਲਾ ਯਾਦ ਆਉਂਦਾ ਹੈ ਜਾਂ ਫਿਰ ਇੰਜੋਏ?
ਹਾਂਜੀ, ਜੀ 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 ਜੀ। ਨਹੀਂ, ਉਹ ਪ੍ਰੀਵੀਅਸ ਵਾਲਾ ਬੰਦਾ ਹੀ ਜਦੋਂ ਸੇਮ ਹੈ ਤਾਂ ਉਹ ਹੁਣ ਉਹ ਕੋਈ ਫਰਕ ਹੀ ਹੈ ਨਹੀਂ।
ਜੀ,
ਸਾਨੂੰ ਪਸੰਦ ਹੀ ਉਹ ਕਰੈਕਟਰ ਆਉਂਦੇ ਆ ਜ਼ਿਆਦਾ, ਕਿਉਂਕਿ ਮੇਰੀ ਆਡੀਅੰਸ ਹੀ ਉਸ ਤਰ੍ਹਾਂ ਮੈਨੂੰ ਵੇਖਣਾ ਚਾਹੁੰਦੀ ਹੈ।
ਰਾਈਟ।
ਫਿਰ ਇਹ ਵੀ ਦੋਵੇਂ ਗੱਲਾਂ ਹੋ ਜਾਂਦੀਆਂ, ਮੈਨੂੰ ਵੀ ਚੰਗਾ ਲੱਗਦਾ ਔਰ ਮੈਨੂੰ ਲੱਗਦਾ ਕਿ ਮੈਨੂੰ ਜਿਹੜੇ ਲੋਕ ਜਿਸ ਰੂਪ 'ਚ ਵੇਖਣਾ ਚਾਹੁੰਦੇ ਜ਼ਿਆਦਾ, ਮੈਂ ਉਹ ਕੰਮ ਕਰਾਂ।
ਭਾਜੀ ਹੈ ਹੋਣਗੇ ਤੁਹਾਡੇ ਹੁਣ ਵੀ ਇੱਦਾਂ ਦੇ ਫੈਨਸ ਜਿਹੜੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਮਿਲਣ ਆਉਂਦੇ ਨੇ?
ਹਾਂਜੀ, ਬਹੁਤ ਬਹੁਤ ਇਸ ਤਰ੍ਹਾਂ ਦੇ ਹੈ। ਮਤਲਬ ਹੋ ਸਕਦਾ ਕਿ ਕਈ ਦਫਾ ਮੈਥੋਂ ਕੋਈ ਕਮੀ ਨਾ ਰਹਿ ਜਾਂਦੀ ਹੋਵੇ, ਪਰ ਉਹਨਾਂ ਦੇ ਪਿਆਰ 'ਚ ਕੋਈ ਕਮੀ ਨਹੀਂ।
ਬਹੁਤ ਸੋਹਣੀ ਗੱਲ ਹੈ। ਮੈਂ ਤੁਹਾਡੀ ਪਿਛਲੀ ਇੱਕ ਪ੍ਰੀਮੀਅਰ ਦੀ ਵਾਕ ਵੀਡੀਓ ਦੇਖ ਰਹੀ ਸੀ ਤੇ ਉਹਦੇ ਤੇ ਗਾਣਾ ਵੀ ਲੱਗਿਆ ਹੋਇਆ ਸੀ ਤੁਹਾਡੇ, ਮਤਲਬ ਤੁਹਾਡੇ ਸਾਰੇ ਫੈਨ ਹੈ, ਤੁਹਾਨੂੰ ਸਾਰੇ ਪਿਆਰ ਕਰਦੇ ਆ, ਹੈ ਨਾ?
ਜੀ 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 ਹਾਂਜੀ, ਸਾਰੇ ਜੀ ਜੀ ਬਹੁਤ।
ਸਿੱਧੂ ਦੇ ਗਾਣੇ 'ਚ ਤੁਹਾਡੀ ਗੱਲ ਹੈ ਤੇ ਤੁਹਾਨੂੰ ਸਵਾਦ ਤਾਂ ਬਹੁਤ ਆਉਂਦਾ ਹੋਏਗਾ, ਬੰਦੇ ਨੂੰ ਹੁੰਦਾ ਹੀ ਹੈ ਵੀ ਇਹ ਸਾਰੇ ਮੇਰੀ ਇੰਨੀ ਟੌਰ ਹੈ।
ਹਾਂ ਜੀ ਜੀ ਬਹੁਤ ਜੀ। ਹਾਂ, ਨਹੀਂ ਨਹੀਂ, ਵਾਹਿਗੁਰੂ ਦਾ ਸ਼ੁਕਰ ਹੈ ਜੀ, ਬੜਾ ਸ਼ੁਕਰਾਨਾ ਕਰੀਦਾ ਰੱਬ ਦਾ ਔਰ ਸਾਰੇ ਭੈਣਾਂ ਭਰਾਵਾਂ ਦਾ, ਦੋਸਤਾਂ ਦਾ ਸ਼ੁਕਰੀਆ ਕਹਿਣਾ ਚਾਹੁੰਦੇ ਹਾਂ ਕਿ ਇੰਨਾ ਪਿਆਰ ਦੇ ਰਹੇ ਹੈ। ਔਰ ਇਸ ਤਰ੍ਹਾਂ ਲੱਗਦਾ ਵੀ ਪਹਿਲਾਂ ਨਾਲੋਂ ਵੀ ਜਿਵੇਂ ਮੁਹੱਬਤਾਂ ਵਧਾਤੀਆਂ ਉਹਨਾਂ ਨੇ, ਜਿਵੇਂ ਛੋਟੇ ਛੋਟੇ ਬੱਚੇ ਜਿਹੜੇ ਬੋਲਣਾ ਸਿੱਖਦੇ ਹੈ ਉਹ ਵੀ ਨਾਂ ਲੈ ਕੇ ਬੁਲਾਉਂਦੇ ਜਦੋਂ, ਤਾਂ ਇਹ ਲੱਗਦਾ ਵੀ ਰੱਬ ਦਾ ਜਿੰਨਾ ਸ਼ੁਕਰੀਆ ਕਰੀਏ ਉਨਾ ਹੀ ਘੱਟ ਹੈ।
ਜੀ। ਹਾਂਜੀ। ਕੀ ਤੁਹਾਨੂੰ ਲੱਗਦਾ ਤੁਹਾਡੇ ਪੋਜ਼ਿਟਿਵ ਰਹਿਣ ਦੀ ਇੱਕ ਵਜ੍ਹਾ ਇਹ ਵੀ ਹੈ ਕਿ ਤੁਸੀਂ ਇੰਡਸਟਰੀ 'ਚ ਓਨਾ ਹੀ ਵਿਚਰਦੇ ਹੋ ਜਿੰਨਾ ਕੁ ਕੰਮ ਹੁੰਦਾ ਹੈ?
ਇਹ ਗੱਲ ਬਿਲਕੁਲ ਸਹੀ ਹੈ।
ਇਹ ਪੋਜ਼ਿਟਿਵਿਟੀ ਦੀ ਵਜ੍ਹਾ ਹੈ?
ਹਾਂ, ਮੈਂ ਜ਼ਿਆਦਾ ਉਹ ਸਾਈਡ ਹੀ ਹੈ ਮੇਰੀ ਜੋ ਅਸਲੀਅਤ ਹੈ।
ਜੀ। ਹੂੰ।
ਇਹ ਸਿਰਫ ਮੇਰੇ ਕੰਮ ਲਈ ਆਉਣਾ, ਮੈਂ ਕਰਕੇ ਉੱਥੇ ਹੀ ਚਲੇ ਜਾਂਦਾ, ਸਮਝ ਲਓ ਆਪਦੇ ਅਸਲੀ ਰੂਪ 'ਚ ਆ ਜਾਂਦਾ।
ਜੀ।
ਇਹ ਮੇਰਾ ਇੱਕ ਪਾਰਟ ਟਾਈਮ ਜੋਬ ਵਾਲੀ ਗੱਲ ਕਹਿ ਸਕਦੇ ਹਾਂ ਜੀ।
ਓਕੇ। ਖੇਤਾਂ ਨਾਲ ਕਿੰਨੀ ਕੁ ਮੁਹੱਬਤ ਰੱਖਦੇ ਹੋ?
ਖੇਤਾਂ ਨਾਲ ਤਾਂ ਜੀ ਸਾਡੀਆਂ ਜੜ੍ਹਾਂ ਹੀ ਜ਼ਿਮੀਂਦਾਰ ਹੈ, ਤਾਂ ਉਹ ਅਸਲੀ ਕਿੱਤਾ ਤਾਂ ਉਹੀ ਹੈ।
ਜੀ।
ਅਤੇ ਖੇਤਾਂ ਨੂੰ ਵੇਖ ਕੇ ਤਾਂ ਵੈਸੇ ਹੀ ਜਿਵੇਂ ਆਦੇ ਜੱਟ ਹੈ ਨਾ, ਉਹ ਨਸ਼ੇ 'ਚ ਆ ਜਾਂਦਾ, ਉਹ ਗੱਲ ਹੈ।
ਜੀ।
ਅਤੇ ਉਹ ਇਹ ਜ਼ਰੂਰ ਹੈ ਵੀ ਹੁਣ ਉਹ ਆਪ ਤਾਂ ਨਹੀਂ ਕਰਦੇ ਬੇਸ਼ੱਕ, ਆਪ ਦੇ ਚਲੋ ਹੋਰ ਢੰਗ ਹੁੰਦੇ ਹੈ ਫਸਲ ਕਰਨ ਦੇ, ਅਤੇ ਪਰ ਇਹ ਹੈ ਵੀ ਬਹੁਤ ਪਿਆਰ ਹੈ ਆਪਣੀ ਜ਼ਿਮੀਂਦਾਰੀ ਨਾਲ।
ਚਾਹ ਦਾ ਘੁੱਟ ਭਰੋ ਪਹਿਲਾਂ। ਚਾਹ ਦੇ ਕਿੰਨੇ ਕੁ ਸ਼ੌਕੀਨ ਹੋ?
ਚਾਹ ਦਾ ਮੈਂ ਬਹੁਤ ਸ਼ੌਕੀਨ ਹਾਂ ਜੀ।
ਕਿੰਨੇ ਕੱਪ ਹੋ ਜਾਂਦੇ ਦਿਨ ਦੇ?
ਹੋ ਜਾਂਦੇ ਹੈ ਸੁਬਾਹ 3 ਕੁ ਤਾਂ ਸੁਬਾਹ ਹੋ ਜਾਂਦੇ, 10 ਕੁ ਵਜੇ ਤੱਕ, 1-2 ਦੁਪਹਿਰੇ ਜੇ, ਫਿਰ 1-2 ਮਤਲਬ 8-10 ਹੋ ਜਾਂਦੇ, 7-8 ਤਾਂ ਜ਼ਰੂਰ ਹੋ ਜਾਂਦੇ।
ਜੇ ਤਾਂ ਭਾਜੀ ਮੈਂ ਤੁਹਾਨੂੰ ਦੇਖ ਕੇ ਪਹਿਲਾਂ ਤਾਂ ਮੈਂ ਤੁਹਾਨੂੰ ਕਹਿ ਹੀ ਦਿੰਦੀ ਹਾਂ, ਤੁਸੀਂ ਬਹੁਤ ਹੀ ਸੋਹਣੇ ਹੋ ਹੁਣ ਵੀ।
ਅੱਛਾ ਜੀ।
ਹਾਂ, ਅੱਛਾ ਜੀ, ਨਹੀਂ ਤੁਸੀਂ ਹੋਏ ਹੈਗੇ ਆਫ ਕੋਰਸ, ਤੁਸੀਂ ਇਹ ਕੰਪਲੀਮੈਂਟ ਤਾਂ ਚਲੋ ਦਿਨ 'ਚ ਬਹੁਤ ਵਾਰੀ ਸੁਣਦੇ ਹੋਵੋਗੇ, ਬਟ ਜਿੱਦਾਂ ਨਾ ਸਾਨੂੰ ਹੁੰਦਾ ਹੈ ਕਿ ਆਮ ਲੋਕਾਂ ਨੂੰ ਕਿ ਯਾਰ ਇਹ ਆਰਟਿਸਟ ਲਾਈਫ ਕਿੱਦਾਂ ਦੀ ਹੋਏਗੀ, ਕੀ ਖਾਂਦੇ ਹੋਣਗੇ, ਕੀ ਪੀਂਦੇ ਹੋਣਗੇ।
ਅੱਛਾ, thank you so much.
ਜਦੋਂ ਅਸੀਂ ਸੁਣਦੇ ਨਾ ਚਾਹ ਵੀ ਬੜੇ ਸ਼ੌਕੀਨ ਨਾਲ ਤੁਸੀਂ ਪੀਂਦੇ, ਤੁਹਾਨੂੰ ਲੱਗਦਾ ਹਾਏ ਨਹੀਂ ਇਹ ਨਹੀਂ ਹੋ ਸਕਦਾ, ਹੈ ਨਾ, ਕਿਉਂਕਿ ਇਹ ਤਾਂ ਬਹੁਤ ਵੱਡੇ ਆਰਟਿਸਟ ਨੇ, ਇਹ ਤਾਂ ਬਹੁਤ ਵੱਡੀ ਪਰਸਨੈਲਿਟੀ ਹੈ, ਇਹ ਇਹਨਾਂ ਦੀ ਡਾਈਟ ਕੋਈ ਵੱਖਰੀ ਡਾਈਟ ਹੀ ਹੋਏਗੀ ਜਿਹੜੇ ਇੰਨੇ ਫਿਟ ਨੇ।
ਜੀ ਜੀ। ਅੱਛਾ ਜੀ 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 ਜੀ। ਉਹ ਵੱਖਰੀ ਡਾਈਟ ਤਾਂ ਇਹ ਹੈ ਜੀ, ਦੇਸੀ ਹੈ ਖੁਰਾਕਾਂ ਸਾਰੀਆਂ ਹੀ, ਜਿਵੇਂ ਪੁਰਾਣਾ ਚੱਲਦਾ ਆ ਰਿਹਾ ਸੀ, ਜਿਹਨੂੰ ਅੱਧ ਰਿੜਕਿਆ ਕਹਿੰਦੇ।
ਜੀ
ਮੈਂ ਹਮੇਸ਼ਾ ਦੱਸਦਾ ਰਹਿੰਦਾ ਵੀ ਮੈਨੂੰ ਉਹਦਾ ਬੜਾ ਸ਼ੌਕ ਸੀ। ਉਹ ਪਹਿਲਾਂ ਮੇਰੀ ਮਾਂ ਪਿਆਉਂਦੀ ਹੁੰਦੀ ਸਾਨੂੰ ਅੱਧ ਰਿੜਕਿਆ, ਜਿਹਨੂੰ ਕਹਿੰਦੇ ਨੇ ਅੱਧਾ ਰਿੜਕਿਆ ਦੁੱਧ, ਤਾਂ ਚਾਟੀ ਚੋਂ।
ਜੀ ਜੀ ਜੀ।
ਤਾਂ ਉਹ ਉਸ ਤੋਂ ਬਾਅਦ ਹੁਣ ਵੀ ਮੈਂ ਉਹੀ ਮੱਖਣ, ਦਹੀਂ, ਦੁੱਧ, ਇਹੀਆਂ ਖੁਰਾਕਾਂ ਦਾ ਮਤਲਬ ਜ਼ਿਆਦਾ ਸ਼ੌਕ ਨਾਲ ਖਾਂਦਾ ਪੀਂਦਾ। ਔਰ ਪੇਂਡੂ ਜਿਹੜੀਆਂ ਦੇਸੀ ਆਪਣੇ ਚੱਲਦਾ ਆਉਂਦਾ, ਜਿਵੇਂ ਸਰਦੀਆਂ ਦੇ ਵਿੱਚ ਮੋਠ ਬਾਜਰੇ ਦੀ ਇੱਕ ਖਿਚੜੀ ਹੁੰਦੀ ਹੈ, ਉਹਦੇ ਵਿੱਚ ਦਹੀਂ ਵੀ ਹੁੰਦੀ ਹੈ, ਦੁੱਧ ਵੀ ਹੁੰਦਾ, ਸਾਰਾ ਕੁਛ, ਉਹ ਬੜੀ ਹੈਲਦੀ ਖੁਰਾਕ ਹੈ, ਇਹ ਜਿਹਾ ਕੁਛ। ਅਤੇ ਨਾਲ ਫਿਰ ਜ਼ਰੂਰਤ ਦੇ ਹਿਸਾਬ ਨਾਲ ਐਕਸਰਸਾਈਜ਼, ਵਰਜਿਸ਼ ਵੀ, ਉਹ ਵੀ ਮੈਨੂੰ ਸ਼ੌਕ ਹੈ ਪਹਿਲੇ ਦਿਨੋਂ। ਹੁਣ ਤਾਂ ਚਲੋ ਫਿਟਨੈਸ ਵਾਸਤੇ ਤੁਸੀਂ ਕਰਨਾ ਵੀ ਜ਼ਰੂਰੀ ਹੋ ਜਾਂਦਾ ਹੈ ਇੱਕ ਐਕਟਰ ਬੰਦੇ ਨੂੰ।
ਓਕੇ, ਰਾਈਟ ਰਾਈਟ। ਖੁਰਾਕ ਐਡੀ ਸੋਹਣੀ ਹੈ ਤੇ ਸੈੱਟ 'ਤੇ ਕਿਵੇਂ ਮੈਨੇਜ ਕਰਦੇ ਹੋ ਜਦੋਂ ਸ਼ੂਟ ਹੁੰਦਾ?
ਉੱਥੇ ਵੀ ਸਾਡੇ ਕੋਈ ਕਮੀ ਨਹੀਂ ਹੁੰਦੀ ਜੀ। ਜਿਹੜੇ ਜਦੋਂ ਸ਼ੂਟਿੰਗ ਕਰਦੇ ਆ ਤਾਂ ਉੱਥੇ ਬੜੀ ਚੰਗੀ ਡਾਈਟ ਦਿੰਦੇ ਆ, ਬੜੀ ਸੋਹਣੀ ਖੁਰਾਕ ਹੁੰਦੀ ਹੈ।
ਓਕੇ।
ਹਾਂਜੀ, ਬੜੇ ਅੱਛੇ ਇੰਤਜ਼ਾਮ ਕੀਤੇ ਹੁੰਦੇ ਪ੍ਰੋਡਿਊਸਰ ਨੇ।
ਭਾਈ ਚਾਹ ਪੀ ਲੈਂਦੇ ਹੋ, ਬਣਾ ਵੀ ਲੈਂਦੇ ਹੋ?
ਹਾਂਜੀ,
ਬਣਾ ਵੀ ਲੈਂਦੇ ਹੋ ਕਿ ਪੀਂਦੇ ਹੀ ਹੋ?
ਬਣਾਉਣ ਦਾ ਤਾਂ ਜ਼ਰੂਰਤ ਪੈਂਦੀ ਨਹੀਂ। ਬਾਕੀ ਆ ਜਿਹੜੇ ਹੁਣ ਹੋਟਲ 'ਚ ਤਾਂ ਉਹ ਕੈਟਲ ਜੀ ਹੁੰਦੀ ਹੈ ਜਿਹੜੀ ਉਹ ਡਿੱਪ ਡਿੱਪ ਵਾਲੀ, ਉਹਦੇ 'ਚ ਕੀ ਮੰਤਰ ਪੜ੍ਹਨੇ, ਉਹਦੇ 'ਚ ਬਣੀ ਬਣਾਈ ਪਈ ਹੁੰਦੀ।
ਹਾਂਜੀ ਜੀ। <laughs> ਓਕੇ, ਤੁਸੀਂ ਆਪਦੇ ਮਦਰ ਦੀ ਗੱਲ ਕੀਤੀ ਹੁਣੇ।
ਹਾਂਜੀ
ਆਪਾਂ ਹਮੇਸ਼ਾ ਕਹਿੰਦੇ ਨਾ ਇਹਦੀ ਪੂਰੀ ਇਹ ਗੱਲ ਇਹਦੀ ਮਾਂ ਨਾਲ ਮਿਲਦੀ ਹੈ, ਇਹ ਆਪਣੇ ਪਿਓ ਤੇ ਗਿਆ ਹੈ ਨਾ।
ਹਾਂਜੀ ਜੀ ਜੀ ਜੀ
ਤੁਹਾਡੀਆਂ ਕਿਹੜੀਆਂ ਟੀਚਿੰਗਸ ਨੇ ਜੋ ਲਾਈਫ ਦੀਆਂ ਨੇ ਤੁਹਾਡੇ ਪੇਰੈਂਟਸ ਦੀਆਂ, ਤੇ ਤੁਸੀਂ ਕਹੋ ਕਿ ਇਹ ਗੱਲ ਮੈਨੂੰ ਮੇਰੀ ਮਾਂ ਨੇ ਸਿਖਾਈ ਸੀ ਤੇ ਇਹ ਮੇਰੇ ਬਾਪ ਦੀ ਹੈ?
ਹਾਂਜੀ। ਸਾਰਾ ਕੁਛ ਹੀ ਉਹਨਾਂ ਦਾ ਸਿਖਾਇਆ। ਜਿਹੜਾ ਕੁਛ ਮੇਰੇ 'ਚ ਕੁਛ ਚੰਗਾ ਦਿਸਦਾ ਹੋਣਾ ਤੁਹਾਨੂੰ, ਉਹ ਸਭ ਮੇਰੇ ਮਾਂ ਬਾਪ ਦੀ ਦੇਣ ਹੈ, ਦੋਨਾਂ ਦੀ।
ਦੋਨੋਂ ਹੀ ਹੰਬਲ ਨੇ ਤੁਹਾਡੇ ਵਾਂਗੂ?
ਔਰ ਖਾਸ ਤੌਰ 'ਤੇ ਜਿਹੜੀ ਧਾਰਮਿਕ ਸਾਈਡ ਆ ਉਹ ਮੇਰੀ ਮਾਂ ਵੱਲੋਂ ਹੈ, ਜਿਹੜੇ ਉਹ ਕਿਉਂਕਿ ਬਹੁਤ ਪਾਠ ਕਰਨ ਵਾਲੇ ਸੀ।
ਓਕੇ
ਔਰ ਮੈਂ ਵੀ ਕੁਛ ਨਾ ਕੁਛ ਜੁੜਿਆ ਰਹਿੰਦਾ ਆਪਦੇ ਰੱਬ ਨਾਲ, ਕੋਈ ਪਾਠ ਜਿੰਨਾ ਕੁ ਵੀ ਹੋ ਸਕੇ ਕੋਸ਼ਿਸ਼ ਕਰਦਾ।
ਜੀ
ਅਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀ ਸਾਡੇ ਬਾਪੂ ਜੀ, ਉਹ ਵੱਡੇ ਤਾਂ ਹਰ ਵੇਲੇ ਸਿਖਾਉਂਦੇ, ਹੁਣ ਤਾਂ ਬੱਚੇ ਨੂੰ ਕਹਿਣ ਵੇਲੇ 10 ਵਾਰੀ ਸੋਚਦੇ ਆ ਵੱਡੇ, ਅਤੇ ਉਸ ਵੇਲੇ ਤਾਂ ਸਾਹ ਸਾਹ 'ਤੇ ਗਰੂਮਿੰਗ ਚੱਲਦੀ ਰਹਿੰਦੀ ਸੀ, ਐਂ ਕਰਨਾ, ਐਂ ਨਹੀਂ ਕਰਨਾ।
ਜੀ।
ਬਾਪੂ ਜੀ ਸਾਡੇ ਬਹੁਤ ਕਹਿੰਦੇ ਹੁੰਦੇ ਕਿ ਬੰਦੇ ਦੀ ਗੱਲਬਾਤ 'ਚ ਸੱਚਾਈ ਹੋਣੀ ਚਾਹੀਦੀ ਹੈ, ਤੁਹਾਡੀ ਗੁਫ਼ਤਗੂ 'ਚ ਰਵਾਨਗੀ ਹੋਣੀ ਚਾਹੀਦੀ ਹੈ, ਤੁਹਾਡੀ ਚਾਲ ਬਰਕਤ ਵਾਲੀ ਹੋਣੀ ਚਾਹੀਦੀ ਹੈ, ਤੁਹਾਨੂੰ ਇਸ ਤਰ੍ਹਾਂ ਬਹਿਣਾ ਚਾਹੀਦਾ, ਐਂ ਕਰਨਾ ਚਾਹੀਦਾ। ਤਾਂ ਕਦੇ ਕਿਸੇ ਇੱਕ ਬੜੀ ਮੈਨੂੰ ਯਾਦ ਆਉਂਦੀ ਉਹਨਾਂ ਦੀ ਗੱਲ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀ ਕਿਸੇ ਵੀ ਤੁਹਾਡਾ ਜਾਣਕਾਰ ਅਫਸਰ ਹੋਵੇ, ਕਦੇ ਝੂਠ ਮਾਰ ਕੇ ਕੰਮ ਨਹੀਂ ਲੈਣਾ,
ਓਕੇ
ਸੱਚਾਈ ਦੱਸੋ ਉਹਨਾਂ ਨੂੰ।
ਜੀ।
ਤਾਂ ਉਹਨਾਂ ਨੂੰ ਦੱਸੋ ਵੀ ਆਹ ਕੰਮ ਹੈ ਅਤੇ ਜੇ ਉਹ ਤੁਸੀਂ ਕਰ ਸਕਦੇ ਹੋ ਤਾਂ ਮੈਂ ਐਂ ਦੱਸਣਾ ਚਾਹੁੰਦਾ ਵੀ ਕਹੋ ਤੁਸੀਂ ਝੂਠੇ ਬਣ ਕੇ ਨਾ ਜਾਓ, ਤੁਸੀਂ ਤੁਹਾਡਾ ਫਿਰ ਉਹ ਜਿਹਾ ਹੀ ਹੋ ਜਾਂਦਾ, ਅਗਾਂਹ ਨੂੰ ਝੂਠ ਕਦੇ ਛੁਪਦਾ ਨਹੀਂ, ਹੈ ਨਾ।
ਹਾਂ, ਐਗਜ਼ੈਕਟਲੀ। ਨਹੀਂ ਬੋਲਦੇ ਝੂਠ ਤੁਸੀਂ?
ਅਤੇ
ਕਦੇ ਨਹੀਂ ਝੂਠ ਬੋਲਦੇ?
ਇਹ ਤਾਂ ਨਹੀਂ ਮੈਂ ਕਹਿ ਸਕਦਾ ਬੋਲਦੇ ਨਹੀਂ, ਜਿਹਨੂੰ ਝੂਠ ਨਹੀਂ ਸਮਝਿਆ ਜਾਂਦਾ ਉਹ ਜਾਂ ਝੂਠ, ਜਿਵੇਂ ਵੀ ਹਾਸੇ ਖੇਡੇ ਵਾਲਾ ਤਾਂ ਬੋਲਿਆ ਹੋਣਾ, ਲੇਕਿਨ ਮੈਂ ਬੋਲ ਹੀ ਨਹੀਂ ਸਕਦਾ ਝੂਠ।
<laughs> ਜੀ।
ਮਤਲਬ ਇੱਕ ਇਹ ਮੈਨੂੰ ਐ ਹੁੰਦਾ ਯਾਰ ਐਵੇਂ ਬੋਲਤਾ, ਇਹਦਾ ਮਤਲਬ ਤੂੰ ਕੋਈ ਕਮਜ਼ੋਰੀ ਹੀ ਸੀ, ਕੋਈ ਤੂੰ ਤੇਰੇ 'ਚ ਕੋਈ ਗਟਸ ਹੈ ਨਹੀਂ ਸੀ ਸਹੀ ਗੱਲ ਕਰਨ ਦੇ, ਤਾਂ ਮਤਲਬ ਬੋਲ ਹੀ ਨਹੀਂ ਸਕਦੇ।
ਬਟ ਤੁਹਾਡੀ ਨਜ਼ਰ ਪਰਖ ਲੈਂਦੀ ਹੈ ਕਿ ਸਾਹਮਣੇ ਵਾਲਾ ਇਸ ਵਕਤ ਮੈਨੂੰ ਝੂਠ ਬੋਲ ਰਿਹਾ ਹੈ, ਸੈਂਸ ਕਰ ਲੈਂਦੇ ਹੋ?
ਆਪਾਂ ਨੂੰ ਤਜਰਬਾ ਤਾਂ ਹੋ ਹੀ ਜਾਂਦਾ ਥੋੜ੍ਹਾ ਬਹੁਤ, ਹੈ ਨਾ ਜੀ। ਮਤਲਬ ਹਰ ਇੱਕ ਨੂੰ ਤਾਂ ਨਹੀਂ ਵੀ ਆਪਾਂ ਪਕੜ ਸਕਦੇ, ਲੇਕਿਨ ਕਾਫੀ ਹੱਦ ਤੱਕ ਤੁਹਾਨੂੰ ਕਈ ਚੀਜ਼ਾਂ ਦਾ ਪਤਾ ਵੀ ਲੱਗ ਜਾਂਦਾ ਹੈ।
ਜੀ।
ਮੇਰੇ ਨਾਲ ਕੋਈ ਝੂਠ ਕਿਉਂ ਬੋਲੂਗਾ ਜੀ?
ਰਿਐਕਸ਼ਨ ਦਿੰਦੇ?
ਪਹਿਲੀ ਗੱਲ ਤਾਂ ਇਹ ਹੈ ਵੀ
ਵੈਸੇ ਡਰ ਜਾਂਦਾ ਹੋਣਾ ਕਿ ਨਹੀਂ ਬੋਲ ਸਕਦੇ।
ਨਹੀਂ, ਡਰੇ ਨਾ ਡਰੇ, ਪਰ ਫਿਰ ਵੀ ਆਪਣੇ ਤਾਲੁਕਾਤ ਸਾਰਿਆਂ ਨਾਲ ਚੰਗੇ ਹੀ ਹੈ, ਸਾਰੇ ਵਧੀਆ ਹੀ ਗੱਲ ਕਰਦੇ ਆ। ਆਪਾਂ ਉਹਨਾਂ ਨਾਲ ਕਦੇ ਡਿੱਚ ਨਹੀਂ ਕਰਦੇ, ਕੋਈ ਆਪਣੇ ਨਾਲ ਨਹੀਂ ਕਰਦਾ।
ਭਾਜੀ, ਕਿੱਦਾਂ ਦਾ ਤੁਹਾਡਾ ਹੁਣ ਇੱਕ ਸੁਭਾਅ ਆ ਯਾਰੀ ਦੋਸਤੀ ਨੂੰ ਲੈ ਕੇ? ਆਪਾਂ ਕਹਿੰਦੇ ਆ ਨਾ ਜਿੱਦਾਂ ਨਾਰਮਲੀ ਕਿ ਮੈਨੂੰ ਤੁਹਾਡੇ ਕੋਲੋਂ ਅੱਛੀਆਂ ਵਾਈਬਸ ਆਉਂਦੀਆਂ, ਮੈਂ ਭੱਜੀ ਭੱਜੀ ਆਉਂਦੀ ਹਾਂ, ਨਹੀਂ ਵਾਈਬ ਆਈ ਅਸੀਂ ਨਹੀਂ ਬੁਲਾਉਂਦੇ।
ਜੀ ਜੀ ਜੀ
ਤੁਸੀਂ ਕਰਦੇ ਹੋ, ਸੈਂਸ ਕਰ ਲੈਂਦੇ ਹੋ ਕਿ ਅਗਲੇ ਬੰਦੇ ਤੋਂ ਨੈਗੇਟਿਵਿਟੀ ਆ ਰਹੀ ਹੈ ਜਾਂ ਪੋਜ਼ਿਟਿਵ?
ਹਾਂਜੀ, ਇਹ ਤਾਂ ਫਰਕ ਪੈਂਦਾ। ਕੋਈ ਅੱਛੇ ਲੋਕ ਹੁੰਦੇ ਆ ਜਿਹੜੇ ਉਹਨਾਂ ਨੂੰ ਤੁਸੀਂ ਬਾਰ-ਬਾਰ ਮਿਲਣਾ ਚਾਹੁੰਦੇ ਹੋ, ਇਹ ਤਾਂ ਫਰਕ ਪੈਂਦਾ। ਔਰ ਦੋਸਤੀ ਦੀ ਤੁਸੀਂ ਗੱਲ ਕੀਤੀ ਸੀ, ਮੈਨੂੰ ਪਹਿਲਾਂ ਵੀ ਇੱਕ ਪਿਛਲੀ interview 'ਚ ਵੀ ਪੁੱਛ ਰਹੇ ਸੀ। ਦੋਸਤੀ ਦਾ ਤਾਂ ਇਹ ਸਾਡੇ ਵੱਡ ਵਡੇਰਿਆਂ ਤੋਂ ਜਿਹੜੇ ਪਰਿਵਾਰਾਂ ਨਾਲ ਸਾਡੇ ਰਿਲੇਸ਼ਨ ਚੱਲਦੇ ਆ ਰਹੇ ਆ, ਉਹ ਉਸੇ ਤਰ੍ਹਾਂ ਹੀ ਹੈ। ਚਾਰ ਚਾਰ ਪੀੜ੍ਹੀਆਂ ਹੋ ਗਈਆਂ ਵਰਤਦਿਆਂ ਨੂੰ। ਉਹਨਾਂ ਨੇ ਇੱਕ ਦੂਜੇ ਵਾਸਤੇ, ਸਾਡੇ ਵੱਡਿਆਂ ਨੇ, ਬਜ਼ੁਰਗਾਂ ਨੇ ਬਹੁਤ ਇੱਕ ਦੂਜੇ ਵਾਸਤੇ ਕੁਰਬਾਨੀਆਂ ਕੀਤੀਆਂ ਹੋਣੀਆਂ, ਜੇ ਇਸ ਤਰ੍ਹਾਂ ਦੇ ਰਿਸ਼ਤੇ ਰਹੇ ਆ।
ਜੀ
ਉਸੇ ਤਰ੍ਹਾਂ ਉਹਨਾਂ ਦੇ ਬੱਚੇ, ਉਹ ਸਾਡੇ ਦਾਦਿਆਂ ਦੇ ਨਾਲ ਉਹਨਾਂ ਦੇ ਵੱਡਿਆਂ ਨੇ, ਫਿਰ ਸਾਡੇ ਬਾਪੂ ਜੀ ਨੇ ਨਿਭਾਈ, ਫਿਰ ਅਸੀਂ ਅਗਾਂਹ ਨਿਭਾ ਰਹੇ ਹਾਂ, ਫਿਰ ਅਗਾਂਹ ਸਾਡੇ ਬੱਚੇ ਉਵੇਂ ਨਿਭਾ ਰਹੇ, ਇਹ ਚੱਲਦਾ ਆ ਰਿਹਾ।
ਜੀ, ਚੱਲਦਾ ਆ ਰਿਹਾ
ਉਹ ਖਾਨਦਾਨੀ ਭਾਈਚਾਰੇ ਜ਼ਿਆਦਾ ਹੈਗੇ, ਜਿਹੜੇ ਆਪ ਦੇ ਬਣਾਏ ਉਹ ਹੈ ਥੋੜ੍ਹੇ, ਲੇਕਿਨ ਵੈਸੇ ਤਾਂ ਸਾਰੀ ਦੁਨੀਆ ਨਾਲ ਹੀ ਲਿਹਾਜ਼ ਹੁੰਦੀ ਹੈ, ਲੇਕਿਨ ਜਿਹਨੂੰ ਦੋਸਤ ਕਹਿੰਦੇ ਉਹ ਲਿਮਟਿਡ ਹੈ, ਲੇਕਿਨ ਹੈ ਉਸੇ ਤਰ੍ਹਾਂ ਹੀ ਜਿਵੇਂ ਵੱਡਿਆਂ ਨੇ ਬਣਾਏ ਸੀ ਉਵੇਂ ਹੁਣ ਅਗਾਂਹ ਸਾਡੇ ਨਿਭਣਗੇ ਅਗਲੇ।
ਜੀ। ਬਹੁਤ ਵਧੀਆ ਗੱਲ ਹੈ। So coming back to your film Jago Aayi ਹੈ, ਰਿਲੀਜ਼ ਹੋਣ ਵਾਲੀ ਹੈ, ਹੈ ਨਾ, ਜਿਸ ਦੇ ਵਿੱਚ ਰਿਸ਼ਤਿਆਂ ਦੀ ਬਾਤ ਕੀਤੀ ਗਈ ਹੈ ਬਹੁਤ ਖੂਬਸੂਰਤੀ ਦੇ ਨਾਲ, ਔਰ ਕਿਸਾਨ ਕਿੰਨਾ ਸੰਤਾਪ ਤੇ ਸੰਘਰਸ਼ ਹੰਢਾਉਂਦਾ ਸਾਨੂੰ ਅਨਾਜ ਦੇਣ ਦੇ ਲਈ, ਉਹਦੀ ਇੱਕ ਵੱਖਰੀ ਕਹਾਣੀ ਹੈ। ਉਸ ਦੀ ਸਮੱਸਿਆਵਾਂ ਤੋਂ ਲੈ ਕੇ ਉਸ ਦੀ ਜ਼ਿੰਦਗੀ ਨੂੰ ਇਸ ਫਿਲਮ ਦੇ ਵਿੱਚ ਜਿਹੜਾ ਸੰਜੋਇਆ ਗਿਆ। ਭਾਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਅਲੱਗ ਤਰ੍ਹਾਂ ਦੀ ਕਹਾਣੀ ਹੈ ਔਰ ਕਿਸਾਨੀ ਦਾ ਖਾਸ ਤੌਰ 'ਤੇ ਇਹਦੇ 'ਚ ਜ਼ਿਕਰ ਹੈ ਪੈਰ ਪੈਰ 'ਤੇ। ਜਿਹੜਾ ਮੇਰੇ ਵਾਲਾ ਕਰੈਕਟਰ ਹੈ, ਇਹ ਪਹਿਲਾਂ ਕੋਈ ਬਦਮਾਸ਼ ਬੰਦਾ ਹੁੰਦਾ ਜਿਹਦਾ ਕਈ ਪਿੰਡਾਂ 'ਚ ਨਾਂ ਹੁੰਦਾ ਔਰ ਕੁਛ ਹਾਲਾਤ ਬਣਦੇ ਆ, ਉਹ ਸਿੱਧੇ ਰਸਤੇ 'ਤੇ ਆ ਜਾਂਦਾ, ਫਿਰ ਉਹ ਆਪਣੇ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦਾ, ਜ਼ਿਮੀਂਦਾਰੇ ਵਾਸਤੇ ਉਹ ਹਰ ਇੱਕ ਨੂੰ ਸਮਝਾਉਂਦਾ ਵੀ ਆਪਾਂ ਨੂੰ ਇਸ ਤਰ੍ਹਾਂ ਫਸਲਾਂ ਬੀਜਣੀਆਂ ਚਾਹੀਦੀਆਂ ਜਾਂ ਖਾਸ ਤੌਰ 'ਤੇ ਉਹਨਾਂ ਨੂੰ ਵੇਚਣ ਦਾ ਜੋ ਤਰੀਕਾ, ਮੰਡੀਕਰਨ ਆਪਾਂ ਨੂੰ ਇਸ ਤਰ੍ਹਾਂ ਕਰਨੀ ਚਾਹੀਦੀ ਹੈ। ਇਹ ਵੀ ਨਾਲ ਨਾਲ ਇੱਕ ਇਹ ਨਹੀਂ ਗੱਲ ਇਕੱਲਾ ਇੱਕ ਹੀ ਗੱਲ ਹੀ ਸਮਝਾਈ ਜਾਂਦੀ, ਇੱਕ ਇੰਟਰਸਟਿੰਗ ਕਹਾਣੀ ਹੈ।
ਜੀ,
ਇਹ ਵਿੱਚ ਪਾਰਟ ਆਫ ਹਾਂਜੀ ਫਿਲਮ ਹੈ ਅਤੇ ਇਸ ਤਰ੍ਹਾਂ ਕਰਕੇ ਇਹਨਾਂ ਨੇ ਕਹਾਣੀ ਚੁਣੀ ਔਰ ਮੈਨੂੰ ਇੱਕ ਬਿਲਕੁਲ ਅਲੱਗ ਜਿਹਾ ਸਬਜੈਕਟ ਜਿਹੜਾ ਮੈਂ ਕਦੇ ਕੀਤਾ ਨਹੀਂ ਸੀ ਔਰ ਜਿਸ ਰੂਪ 'ਚ ਮੈਂ ਕਦੇ ਨਹੀਂ ਸੀ ਆਇਆ।
the story. ਜੀ।
ਮੈਂ ਕੱਲ੍ਹ ਟ੍ਰੇਲਰ ਵੇਖ ਰਿਹਾ ਸੀ ਤਾਂ ਮੈਨੂੰ ਆਪ ਦਾ ਆਪਣੀ ਪਹਿਚਾਣ ਆ ਰਿਹਾ ਸੀ ਵੀ ਅੱਛਾ ਮੈਂ ਹੀ ਹਾਂ। ਅਤੇ ਮਤਲਬ ਇੰਨਾ ਉਹ ਉਸ ਗੈਟਅਪ 'ਚ ਹੈ, ਮਤਲਬ ਉਹਦੇ 'ਚ ਉਹ ਕਰੈਕਟਰ ਦਿਸਦਾ ਨਾ ਕਿ ਉਹ ਐਕਟਰ ਦਿਸੇ।
ਰਾਈਟ। ਐਕਸ਼ਨ ਦੇ ਵਿੱਚ ਤਾਂ ਅਸੀਂ ਤੁਹਾਨੂੰ ਦੇਖ ਲਿਆ ਬੈਕ ਟੂ ਬੇਸਿਕ ਟਾਈਪ ਵਾਲਾ, ਹੈ ਨਾ?
ਜੀ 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 ਜੀ।
ਪੁੱਤ ਜੱਟਾਂ ਦੇ ਗਾਣਾ ਮੈਨੂੰ ਹਜੇ ਵੀ ਯਾਦ ਹੈ। ਦੇਖਾਂਗੇ ਦੁਬਾਰਾ ਤੁਹਾਨੂੰ ਉੱਦਾਂ ਹੀ ਭੰਗੜਾ ਪਾਉਂਦੇ, ਰੌਣਕ ਲਾਉਂਦੇ?
ਜੇ ਕਦੇ ਜ਼ਰੂਰਤ ਪਈ ਤਾਂ ਕਿਉਂ ਨਹੀਂ ਜੀ, ਜੇ ਕਦੇ ਮੇਰੇ ਕਰੈਕਟਰ ਦੀ ਡਿਮਾਂਡ ਹੋਈ ਤਾਂ ਕੋਈ ਵੀ ਜਿਹੜਾ ਇੱਕ ਮਤਲਬ ਕੋਈ ਇੱਕ ਡਿਗਨਿਟੀ ਦਾ ਖਿਆਲ ਰੱਖਦੇ ਹੋਏ ਕੋਈ ਵੀ ਕੰਮ ਜੇ ਇੱਕ ਐਕਟਰ ਨੂੰ ਮਿਲਦਾ ਤਾਂ ਉਹ ਜ਼ਰੂਰ ਮੈਂ ਕਬੂਲ ਕਰਦਾ, ਬਸ ਬਸ਼ਰਤੇ ਕਿ ਉਹ ਮੇਰੀ ਆਡੀਅੰਸ ਨੂੰ ਕੋਈ ਐਂ ਨਾ ਲੱਗੇ ਵੀ ਆਹ ਨਹੀਂ ਮੈਨੂੰ ਕਰਨਾ ਚਾਹੀਦਾ ਸੀ, ਇਹ ਜਾਂ ਕੁਛ।
ਜੀ।
ਹੁਣ ਮੈਨੂੰ ਇੱਕ ਬੜੀ ਵੱਡੀ ਫਿਲਮ ਸੀ, ਉਹਦੇ 'ਚ ਥੋੜ੍ਹਾ ਜਿਹਾ ਪੋਰਸ਼ਨ ਮੈਨੂੰ ਲੱਗ ਰਿਹਾ ਸੀ ਵੀ ਇਹ ਠੀਕ ਨਹੀਂ, ਮਤਲਬ ਮੈਨੂੰ ਨਹੀਂ ਕਰਨਾ ਚਾਹੀਦਾ। ਮੈਂ ਮਾਫੀ ਮੰਗੀ ਉਹਨਾਂ ਤੋਂ, ਮੈਂ ਕਿਹਾ ਯਾਰ ਇਹ ਤੁਸੀਂ ਨਾ ਆਪਾਂ ਚੇਂਜ ਕਰਾਂਗੇ ਕਹਾਣੀ, ਹੋਰ ਕੁਝ ਕਰਦੇ ਹਾਂ, ਇਹ ਰਹਿਣ ਦਿਓ।
ਜੀ। ਹੂੰ
ਤਾਂ ਸ਼ਾਇਦ ਉਹ ਚੇਂਜ ਕਰਕੇ ਬਣਾਈਏ, ਲੇਕਿਨ ਇਹ ਖਿਆਲ ਆਉਂਦਾ ਹੈ ਵੀ ਇਹ ਕਿਹੜਾ ਆਪਾਂ ਨੂੰ ਕਰਨਾ ਚਾਹੀਦਾ।
ਰਾਈਟ, ਸੋ ਮੈਨੂੰ ਲੱਗਦਾ ਕਿ ਇੱਕ ਸਿਆਣਾ ਅਦਾਕਾਰ ਹਮੇਸ਼ਾ ਹੀ ਇੱਦਾਂ ਦੀ ਸਮਝ ਰੱਖਦਾ ਕਿ ਆਡੀਅੰਸ ਦੇ ਵਿੱਚ ਡਿਗਨਿਟੀ ਕਿੱਦਾਂ ਮੇਨਟੇਨ ਹੋਣੀ ਚਾਹੀਦੀ।
ਜੀ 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 ਬਿਲਕੁਲ।
You are one of them, that's why you are the living legend of our cinema.
ਜਿਉਂਦੇ ਰਹੋ।
Thank you so much.
Thank you, thank you so much.
ਬਹੁਤ ਮੁਬਾਰਕਬਾਦ ਫਿਲਮ ਲਈ, ਬਹੁਤ ਦੁਆਵਾਂ, ਬਹੁਤ ਸਤਿਕਾਰ।
ਜਿਉਂਦੇ ਵਸਦੇ ਰਹੋ, ਖੁਸ਼ ਰਹੋ।
Thank you, ਬਹੁਤ ਸ਼ੁਕਰੀਆ ਤੁਹਾਡਾ ਵੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਇੱਦਾਂ ਦਾ ਜਿਹੜਾ ਸਿਨੇਮਾ ਆਉਂਦਾ ਨਾ, ਉਹ ਬਹੁਤ ਸਿਆਣਾ ਸਿਨੇਮਾ ਆਉਂਦਾ, ਸਾਨੂੰ ਵੇਖਣਾ ਚਾਹੀਦਾ ਕਿਉਂਕਿ ਸਿਨੇਮਾ ਸਾਡੇ ਲਈ ਹੀ ਬਣਾਇਆ ਜਾਂਦਾ। ਸੋ ਵੇਖਣਾ ਹੀ ਨਹੀਂ, ਉਹਨੂੰ ਸਮਝਣਾ ਵੀ ਚਾਹੀਦਾ ਤੇ ਅੱਗੇ ਦੱਸਣਾ ਵੀ ਚਾਹੀਦਾ। ਇਹ ਤੁਹਾਡੀ ਜ਼ਿੰਮੇਵਾਰੀ ਹੈ। ਪੋਜ਼ਿਟਿਵ ਰਿਹਾ ਕਰੋ, ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।